ਆ ਕੀ ਹੋਇਆ ਪੁੱਤ ਤੇਰੇ ਹੱਥਾਂ ਤੇ?
ਇਹ ਲਿਪਸਟਿਕ ਟਰਾਈ ਕੀਤੀ। ਇੱਥੇ ਬਹਿ ਜਾਓ।
ਚੰਗਾ, ਇੱਥੇ ਬਹਿ ਜਾਂਦੀ ਪੁੱਤ। ਸਤਿ ਸ਼੍ਰੀ ਅਕਾਲ ਭਾਬੀ।
ਵੇਖ ਲਓ ਕਿੱਡੀ ਸੱਸ ਦੀ ਕਿੱਡੀ ਸਿਆਣੀ ਧੀ ਰਾਣੀ ਆ।
ਬਹੁਤ ਸਿਆਣੀ ਆ ਭਾਬੀ, ਨਿਆਣੇ ਜ਼ਿਆਦਾ ਸਿਆਣੇ ਹੁੰਦੇ ਆ ਸਗੋਂ ਮਾਪਿਆਂ ਨਾਲੋਂ।
ਹਾਂਜੀ, ਹੋਰ ਸੁਣਾਓ ਕਿੱਦਾਂ, ਠੀਕ ਠਾਕ?
ਸਭ ਠੀਕ ਠਾਕ, ਤੁਸੀਂ ਸੁਣਾਓ ਮਨਜੋਤ ਹੋਣੀ, ਮਨਪ੍ਰੀਤ?
ਹਾਂ ਠੀਕ ਹਾਂ, ਸਭ ਠੀਕ ਆ। ਭਾਜੀ ਠੀਕ ਆ?
ਸਾਰੇ ਠੀਕ ਵਾ। ਤੇ ਤੂੰ ਮੀਂਹ ਵਰਦੇ ਸੀ ਅੱਜ?
ਮੈਂ ਤੇ ਆਉਣਾ ਨਹੀਂ ਭੈਣ ਜੀ, ਆ ਸਮਰੀਤ ਹੀ ਰੋ ਰੋ ਫੋਨ ਕਰਨ ਡਈ ਤੇ ਮੇਰੇ ਕੋਲ ਰਹਿ ਨਾ ਹੋਇਆ। ਮੈਂ ਕਿਹਾ ਪਤਾ ਨਹੀਂ ਕੀ ਗੱਲ ਆ, ਕਿਉਂ ਡਈ ਇੰਨਾ ਖਹਿੜਾ ਕਰਨ, ਤੇ ਮੈਂ ਫਿਰ ਆ ਗਈ।
ਬਹਾਨੇ ਨਾ ਮਾਰ, ਨਿਆਣਿਆਂ ਦਾ ਕਾਹਦਾ ਹੁੰਦਾ ਵੀ ਨਿਆਣਾ ਕਹਿੰਦਾ ਤੇ ਫਟਾਫਟ ਤੁਰ ਪੈਂਦਾ, ਉਦਾਂ ਹੀ ਤੇਰਾ ਆਉਣ ਨੂੰ ਜੀ ਕਰਦਾ ਹੋਣਾ ਵਾ ਵੀ ਧੀ ਕੋਲ ਜਾਵਾਂ।
ਹਾਂ।
ਤੇ ਵੇਖ ਲਾ ਉਹਦਾ ਕਦੀ ਨਹੀਂ ਹੁਣ ਤੂੰ ਉਧਰ ਨੂੰ ਗਈ ਵੀ ਉਹ ਬੂਹੇ ਮੈਂ ਲੰਘ ਜਾ।
ਭੈਣ ਜੀ ਮੈਨੂੰ ਰਘਬੀਰ ਗਾੜੀਆਂ ਲੈ ਆ ਤੇ ਇਹਨੇ ਬੂਹੇ ਗਾੜੀ ਮੋਟਰਸਾਈਕਲ ਖਲਾਰ ਦਿੱਤਾ ਤੇ ਮੈਂ ਉਹ ਗੱਲ ਵੀ ਕੁੜੀ ਮੈਨੂੰ ਚੁੰਬੜ ਗਈ ਤੇ ਮੈਂ ਅੰਦਰ ਨੂੰ ਆ ਗਈ। ਨਹੀਂ ਤੇ ਮੈਂ ਹੋ ਕੇ ਆਉਣਾ ਸੀ, ਮੈਂ ਜਾਣਾ ਹੀ ਸੀ। ਕੋਈ ਗੱਲ ਨਹੀਂ, ਗੁੱਸਾ ਨਾ ਕਰ, ਮੈਂ ਹੁਣ ਆਉਂਗੀ ਤੇ ਤੇਰੇ ਘਰ ਹੀ ਪਹਿਲਾਂ ਆਉਂਗੀ। ਨਾਲੇ ਕਿਹੜਾ ਕਿਤੇ ਦੂਜ ਪਈ ਆ ਤੇ ਹੈਗਾ ਵਾ ਇੱਕ ਘਰ ਤੇ ਇੱਕ ਹੀ।
ਗੁੱਸਾ ਤੇ ਭਾਬੀ ਹੁੰਦਾ ਹੀ ਆ, ਹੁੰਦਾ ਕਿਉਂ ਨਹੀਂਗਾ? ਜਾਂ ਪਹਿਲਾਂ ਆਉਣਾ ਜਾਂ ਮਗਰੋਂ ਆਉਣਾ, ਸਾਰੀਆਂ ਗੱਲਾਂ ਬਾਤਾਂ ਕਰਕੇ।
ਓਹੋ ਭੈਣ ਜੀ, ਤੁਸੀਂ ਤੇ ਜਾਣ ਕੇ ਇੰਨਾ ਗੁੱਸਾ ਕਰਨ ਡਏ ਜੇ। ਉਹ
ਰਘਬੀਰ ਤੂੰ ਹੀ ਉਹ ਬੂਹੇ ਤਾਰ ਦਿੰਦਾ ਵੀ ਇੱਧਰ ਵੀ ਚੱਲ ਜਾ, ਤੂੰ ਘੁਮਾ ਕੇ ਤੇ ਇੱਥੇ ਭਜਾ ਕੇ ਲਿਆਇਆ ਮੋਟਰਸਾਈਕਲ।
ਉਹ ਚਾਚੀ ਜਦੋਂ ਅਸੀਂ ਆਏ ਆ ਤੁਸੀਂ ਤੇ ਕੁੰਡੇ ਸਹਿੰਦੇ, ਮੈਂ ਕਿਹਾ ਸੁੱਤੇ ਹੋਣੇ ਆ।
ਆਹੋ, ਅਸੀਂ ਤਾਂ ਗੁੰਮ ਹੀ ਹੋ ਗਏ ਸੀ ਅੰਦਰ ਕਿ ਮਰ ਗਏ ਸੀ ਅੰਦਰ।
ਲੈ ਫੇਰ ਜੇ ਮੈਂ ਉਧਰ ਛੱਡ ਆਉਂਦਾ ਤੇ ਮਾਤਾ ਨੇ ਕਹਿਣਾ ਲੈ ਆਪਣੇ ਘਰ ਨਹੀਂ ਖੜੇ ਤੇ ਇੱਧਰ ਛੱਡ ਆਇਆ। ਮੁੜ ਕੇ ਤੁਸੀਂ ਵੀ ਕਹਿਣਾ ਲੈ ਸੱਸ ਤੇਰੀ ਆ, ਪਹਿਲਾਂ ਉਧਰ ਖੜਨਾ ਇੱਧਰ ਲਾਇਆ, ਮੈਂ ਤਾਂ ਫਸਿਆ ਪਿਆ ਵਾ।
ਫਸਣ ਫਸਿਆ ਤੂੰ ਸੱਚਾ ਹੀ ਆ ਤੇ ਤੈਨੂੰ ਛੱਡਣਾ ਨਹੀਂ ਸੀ ਨਾ ਇੰਨੇ, ਤਾਂ ਕਰਕੇ ਤਾਂ ਲਿਆਇਆ ਇੱਧਰ।
ਆ ਫੇਰ ਵੇਖ ਲੈ ਮਾਤਾ ਮੂੰਹ ਤੇ ਹੀ
ਚੱਲ ਛੱਡੋ ਭੈਣ ਜੀ, ਛੱਡੋ ਭੈਣ ਜੀ।
ਇਹੋ ਮੂੰਹ ਤੇ ਹੁੰਦੀ ਗੱਲ ਭਾਬੀ, ਉਹ ਹੁੰਦੀ ਜਿਹੜੀ ਮੂੰਹ ਤੇ ਹੋਵੇ, ਚੋਰੀ
ਨਾਲ।
ਨਹੀਂ ਨਹੀਂ, ਕੋਈ ਉਹਨੇ ਤਾਂ ਕੋਈ ਗੱਲ ਹੀ ਨਹੀਂ ਕੀਤੀ, ਉਹਨੇ ਤੇ ਮੈਨੂੰ ਫੋਨ ਵੀ ਨਹੀਂ ਕੀਤਾ।
ਚੁਗਲੀ ਦੀ ਕਿਹੜੀ ਗੱਲ ਵਾ?
ਉਹ ਸਗੋਂ ਗੁੱਸੇ ਹੋਣ ਡਈ ਕੁੜੀ ਨੂੰ ਵੀ ਤੂੰ ਕਿਉਂ ਫੋਨ ਕਰਕੇ ਮੰਗਾ ਲਿਆ, ਤੇ ਮੈਂ ਤਾਂ ਆਪ ਡਈ ਮੈਨੂੰ ਵੀ ਕਹਿਣ ਡਈ ਵੀ ਮਾਤਾ ਤੂੰ ਮੀਂਹ ਵਰਦੇ ਚ ਦੌੜੀ ਆਈ ਇਹਦੇ ਕਰਕੇ।
ਮੈਨੂੰ ਤੇ ਤੇਰਾ ਭਾਬੀ ਆਈ ਦਾ ਹੀ ਨਹੀਂ ਪਤਾ, ਤੇ ਗਿਆ ਸੀ ਤੁਹਾਡਾ ਨਨਾਣ ਭਈਆ ਉਧਰ ਨੂੰ ਤੇ ਕਹਿੰਦਾ ਬਾਸ਼ਨਾ ਆਉਂਦੀ, ਪਕੌੜੇ ਕੱਢ, ਬਲਜੀਤ ਪਕੌੜੇ ਕੱਢਣ ਡਈ ਆ। ਤੇ ਮੈਂ ਕਿਹਾ ਮੈਂ ਉਧਰੋਂ ਲਿਆਉਣੀ ਆ, ਮੈਂ ਤੇ ਆਹ ਗੱਲਾਂ ਬਾਤਾਂ 'ਚ ਇੱਧਰ ਨੂੰ ਆ ਗਈ ਆ, ਤੇ ਭਾਵੇਂ
ਅੱਛਾ
ਗੱਲ ਚਾਚੀ
ਚੱਲ ਚੰਗਾ।
ਤੂੰ ਇੱਥੋਂ ਹੀ ਮੁੜ ਜਾਂਦੀ।
ਤੈਨੂੰ ਵੀ ਪਤਾ ਵਾ, ਸਾਡਾ ਇਰਾਦਾ ਸਮਰੀਤ ਨੂੰ ਬਿਨਾਂ ਹੋਸਟਲ ਅਸੀਂ ਨਹੀਂ ਪਾਉਣਾ, ਪਰ ਫਿਰ ਜਿੱਦਾਂ ਦੀ ਹਰਕਤਾਂ ਕਰੇ ਸਤਾਉਂਦੀ ਬੜਾ, ਪੜ੍ਹਦੀ ਨਹੀਂ, ਮੈਂ ਹੋਸਟਲ ਹੀ ਠੀਕ ਵਾ।
ਹਾਂ,
ਤੇ ਇਹਨੇ ਲਾਤਾ ਵਾ ਫੋਨ ਫੇਰ ਨਾਨੀ ਆਪਣੀ ਨੂੰ।
ਚੰਗਾ ਹੋਇਆ, ਹੋਸਟਲ 'ਚ ਹੀ ਚੰਗੀ ਆ। ਇੱਥੇ ਜੋ ਸਿੱਖਣਾ ਨਾ ਵੇਖਣਾ, ਉਹੋ ਹੀ ਸਿੱਖਣਾ ਹੀ ਕੁੜੀ ਨੇ, ਉੱਥੇ ਹੀ ਚੰਗੀ ਹੋਸਟਲ 'ਚ ਹੀ।
ਇੱਥੇ ਕੀ ਹੁੰਦਾ ਰਘਬੀਰ?
ਹੈ।
ਕਿਉਂ ਤੁਸੀਂ ਤਾਂ ਸਹਿਕ ਸਹਿਕ ਗੱਲਾਂ ਕਰਨ ਡਏ, ਇੱਥੇ ਗੱਲ ਕੀ ਹੈ ਮੈਨੂੰ ਵੀ ਦੱਸੋ।
ਇੱਥੇ ਗੱਲ ਇਹੋ ਹੀ ਓ ਵੀ ਧੀ ਤੇਰੀ ਬੋਲਣ ਲੱਗੀ ਵੇਖਦੀ ਕੁਛ ਨਹੀਂ ਆ, ਤੇ ਕੁੜੀ ਜੋ ਵੇਂਦੀ ਆ ਵੇਖ ਵਖੇਂਦੀ ਏ ਤੇ ਸਿੱਖ ਸਿਖੇਂਦੀ ਏ, ਉਹ ਕੁਛ ਕੁੜੀ ਬੋਲਦੀ ਆ।
ਭੈਣ ਜੀ ਕੁੜੀ ਮੇਰੀ ਓਦਾਂ ਤਾਂ ਸਚਾਰੀ ਆ ਨਾ, ਓਦਾਂ ਹੀ ਮੂੰਹ ਦੀ ਬੜਬੋਲੀ, ਦਿਲ 'ਚ ਕੁਛ ਨੀ ਗਾ ਉਹਦੇ ਹੈਗਾ। ਆਹ ਤਾਂ ਗੱਲ ਜੇ ਤੁਸੀਂ ਏਦਾਂ ਕਰੋ, ਤੁਹਾਡੀ ਭਤੀਜ ਆ, ਜੇ ਤੁਸੀਂ ਉਹਦੀਆਂ ਬਦਕੋਈਆਂ ਕਰੋਗੇ ਤੇ ਫਿਰ ਏਦਾਂ ਕਿੱਦਾਂ ਗੁਜ਼ਾਰਾ ਹੋਊਗਾ?
ਤੇ ਦੇ ਭਤੀ ਨੇ ਬਹੁਤਾ ਹੀ ਲੂਹ ਕੇ ਰੱਖਿਆ ਸਾਨੂੰ। ਜੇ ਭਤੀ ਚੱਜ ਦੀ ਹੋਵੇ ਨਾ ਤੇ ਅਸੀਂ ਇੱਕੇ ਥਾਂ ਹੀ ਪਕਾਈਏ ਤੇ ਇੱਕੇ ਥਾਂ ਹੀ ਖਾਈਏ, ਦੂਜੇ ਕੰਨ ਪਤਾ ਹੀ ਨਾ ਲੱਗੇ ਵੀ ਕਿੱਥੇ ਪੱਕਦੀਆਂ ਤੇ ਕਿੱਥੇ ਖਾਂਦੇ ਆ। ਇਹਦੇ ਪੈਂਦੀ ਚਾਰੇ ਪੌੜ ਚੁੱਕ ਕੇ ਮੈਨੂੰ।
ਭੈਣ ਜੀ ਮੈਂ ਤਾਂ ਘੜੀ ਪਾ ਲਾਈ, ਮੈਂ ਲਾਮੇ ਲੈਣ ਤਾਂ ਆਈ ਨੀ ਗੀ।
ਉਹ ਚੱਲ ਚਾਚੀ ਛੱਡ ਖੜਾ ਇਹਨਾਂ ਗੱਲਾਂ ਦਾ, ਤੂੰ ਆਪਣੀ ਰਾਜੀ ਬਾਜੀ ਪੁੱਛੋ, ਦੱਸੋ ਇੱਕ ਵਾਰੀ ਸਾਨੂੰ।
ਆ
ਸਮਰੀਤ ਮੈਨੂੰ ਕੱਲ ਆਂਦੀ ਆ, ਮੈਂ ਕਿਹਾ ਮੈਂ ਤੇਰੀ ਨਾਨੀ ਆ, ਆਂਦੀ ਤੂੰ ਮੇਰੀ ਦਾਦੀ ਆ ਨਾਨੀ ਨਹੀਂ। ਹੁਣ ਇਹ ਮੈਨੂੰ ਦੱਸ ਵੀ ਇਹ ਆਂਦੀ ਆ ਵੀ ਇਹ ਮੇਰੀ ਸਰੀਕਣੀ ਆ ਤੇ ਕੁੜੀ ਨੇ ਤੇ ਫਿਰ ਆਪੇ ਹੀ ਦਾਦੀ ਆਖਣਾ। ਹੁਣ ਮੈਂ ਕਿਹੜੀ ਕਿਹੜੀ ਗੱਲ ਕਰਾਂ? ਬਾਕੀ ਕੋਈ ਨਹੀਂ, ਹੁਣ ਤੂੰ ਉੱਧਰ ਆਏਂਗੀ ਨਾ ਫਿਰ ਤੇ ਮੈਂ ਉੱਥੇ ਦੱਸਦੀ ਆ। ਚੱਲ ਕੋਈ ਨਹੀਂ, ਨਹੀਂ
ਹੁਣ ਬਹਿ ਜਾ ਚਾਚੀ, ਚਾਹ
ਬਹਿ ਜਾਓ, ਚਾਹ ਪੀ ਕੇ
ਹੁਣ ਮੈਂ
ਪੀ ਕੇ ਜਾਈਂ।
ਜਾਇਓ।
ਚਾਹ ਨਹੀਂ ਕਿ ਨਹੀਂ ਚਾਹ
ਨਹੀਂ ਨਹੀਂ ਚਾਹ ਪੀ ਕੇ ਜਾ।
ਚਾਚੀ ਨੂੰ ਕਰ ਦੇਣਾ ਫੋਨ, ਚਾਚਾ ਵੀ ਇੱਥੇ ਆ ਜਾਂਦਾ ਵਾ।
ਚੱਲ ਕੋਈ ਨਹੀਂ, ਮੈਂ ਬਣਾ ਲੈਣੀ ਚਾਹ।
ਚਾਚੀ ਬਹਿ ਜਾ ਹੁਣ, ਚਾਚੀਆਂ ਵਾਲੀ ਕਰਨ ਡਈ ਆ।
ਆ ਵੇਖਿਆ, ਆ ਵੇਖ ਲੈ ਹੁਣ ਤੇਰੇ ਮੂੰਹ ਤੇ ਚਾਚੀ ਹੁਣ ਕਹਿੰਦੀ ਓ।
ਭਾਈ ਤੁਸੀਂ ਤਾਂ ਹੁਣ ਬ- ਭੂਆ ਭਤੀ ਇੱਥੇ ਆ ਕੇ ਸ਼ਰੀਕਾ ਬਣ ਗਿਆ, ਮੈਂ ਹੁਣ ਤੁਹਾਨੂੰ ਨਾ ਕਹਿਣ ਜੋਗੀ ਨਾ ਉਹਨੂੰ ਨਾ ਕਹਿਣ ਜੋਗੀ।
ਚਾਚੀ ਉਹ ਵੀ ਜਾਣ ਡਿਆ ਤੈਨੂੰ ਛੇੜਦੀ, ਨਾਲੇ ਹੱਸਦੀ ਮਸ਼ਕਰੀਆਂ।
ਭੂਆ ਮੇਰੀ ਗੱਲ ਸੁਣ, ਉੱਡੀ ਜਾਨੀ ਆ ਹੁਣ, ਰਮਾਨ ਨਾਲ ਬਹਿ ਜਾ।
ਲੈ
ਹੁਣ ਚਾਹ ਧਰੀ ਆ, ਸਮੈਲਾਂ ਸੁੰਘ ਕੇ ਤੇ ਤੂੰ ਇੱਥੇ ਤੱਕ ਪਹੁੰਚ ਗਈ ਆ, ਤੇ ਹੁਣ ਚਾਹ ਪੀ ਕੇ ਜਾਈ।
ਤੂੰ ਮੈਨੂੰ ਕਿਹੜੀ ਸਮੈਲ ਕਿਹਾ? ਤੂੰ ਕਹਿ ਦਾਲ ਤੇ ਤੜਕਾ ਲਾਇਆ ਵਾ, ਜਾਂ ਤੇ ਫਿਰ ਕੁਛ ਹੁਣ ਬਣਾ ਲਾ ਹਾਂ ਨਾਲ।
ਬਣਾ ਲੂੰਗੀ ਕਿ ਮੈਨੂੰ ਕਿਹੜੀ ਜਾਂਚ ਨਹੀਂ ਹੈਗੀ।
ਆਂਦੀ ਮੈਂ ਦਾਲ ਨੂੰ ਤੜਕਾ ਲਾਇਆ। ਮੈਂ ਕਿਹਾ ਚੱਲ ਅੱਛਾ ਕੋਈ ਗੱਲ ਨਹੀਂ।
ਭੈਣ ਜੀ ਪਤਾ ਇਹਨੂੰ ਨਹੀਂ ਹੈਗਾ ਵੀ ਮੈਂ ਆਉਣਾ।
ਆ ਨਹੀਂ ਚੱਲ ਕੋਈ ਨਹੀਂ, ਨਾਲੇ ਹੁਣ ਮਾਪਿਆਂ ਆਉਣ ਤੇ ਉੱਥੇ ਕਿਹੜੀਆਂ ਚੀਜ਼ਾਂ, ਹੁਣ ਕੋਈ ਸੱਗਾ ਦਾ ਰਿਸ਼ਤੇਦਾਰ ਆਵੇ ਤੇ ਫੇਰ ਹੀ ਚੀਜ਼ਾਂ ਬਣਦੀਆਂ ਵਾ ਕਿ। ਨਾਲੇ ਬਥੇਰੀ ਸਿਆਣੀ ਆ, ਅਕਲ ਵਾਲੀ ਆ ਧੀ ਰਾਣੀ ਮੇਰੀ ਭਤੀਜੀ।
ਕੀ ਕਹਿੰਦੇ ਹੁੰਦੇ ਆ, ਆਪੇ ਰਿਸ਼ਤਾ ਕਰਾ ਕੇ ਤੇ ਆਪੇ ਸਿਰ ਤੇ ਸਵਾਹ ਪਾਉਣ ਵਾਲੀ ਗੱਲ ਵਾ। ਭੈਣਾ ਬਸ ਕਰ, ਰਹਿਣ ਦੇ ਰੱਬ ਨੂੰ ਤਾਂ ਹੀ।
ਹੁਣ ਜੇ ਮੈਂ
ਮੰਮੀ ਵੇਖ ਲੈ, ਮੈਂ ਜੀ ਉਹਨਾਂ ਦੇ ਵਿੱਚ ਗੱਲ ਨਹੀਂ ਆਉਂਦਾ, ਆਪੋ ਹੀ ਉਹਦੀ ਸਿੰਘ ਫਸਾ ਲੈਂਦੀ, ਆਪੇ ਕੱਢ ਲੈਂਦੀਆਂ ਸਿੰਘ।
ਇਹ ਮੈਂ ਮੈਂ ਤਾਂ ਆਪ ਪੁੱਤ ਮੂੰਹ ਵਾਲੀ ਵੇਖੀ ਜਾਣ ਡਈ ਵੀ ਇਹ ਕੀ ਕਰਦੀਆਂ, ਸਾਹਮਣੇ ਨੀ ਬਖਸ਼ਣ ਡੀਆਂ ਇੱਕ ਦੂਜੀ ਨੂੰ, ਮਗਰੋਂ ਕੀ ਕਰਦੀਆਂ ਹੋਣਗੀਆਂ ਇਹ।
ਹਾਂ,
ਭਾਬੀ ਇੱਥੇ ਕੋਈ ਓਪਰਾ ਵਾ? ਆਪਾਂ ਹੀ ਆ ਨਾ ਚਾਰੇ ਜਾਣੇ।
ਤਾਂ ਹੀ ਤੇ ਮੈਂ ਉਹ ਵੇਖਣ ਡਈ।
ਉਹਦਾ ਮੰਮੀ ਰੌਣਕ ਮੇਲਾ ਬੜਾ ਲੱਗਦਾ ਈ ਓ।
ਅਸੀਂ ਉੱਥੇ ਵੀ ਇਹੋ ਗੱਲਾਂ ਕਰਨੀਆਂ ਤੇ ਇੱਥੇ ਵੀ ਅਸੀਂ ਉੱਥੇ ਵੀ ਇਹੋ ਕਰਨੀਆਂ।
ਹਾਂ ਹੈ ਤੇ ਦਿਸਣ ਹੀ ਡਿਆ ਰੌਣਕ ਮੇਲਾ ਤੇ।
ਇਹ ਨੀ ਜੀ ਜੀ ਵਾਲੀ ਗੱਲ ਬੜੀ ਜੀ ਬੜਾ ਲੱਗਦਾ ਇੱਥੇ ਜਿਹੜਾ ਕੋਈ ਆ ਜਾਂਦਾ ਨਾ।
ਚੱਲ ਅੱਛਾ ਕੋਈ ਗੱਲ ਨਹੀਂ, ਗੁੱਸਾ ਨਾ ਕਰ।
ਇਹ ਤਾਂ ਦੋਵੇਂ ਜੀ ਸਾਰਿਆਂ ਦਾ ਲਾਈ ਰੱਖਦੀਆਂ।
ਹੋਰ
ਉਹ ਚਾਹ ਉੱਬਲ ਗਈ ਮੇਰੀ।
ਚੱਲ ਆ ਹੁਣ ਗੈਸ ਫਰੀ ਦਾ ਹੀ ਇੱਕ ਹਿਸਾਬ ਦਾ, ਐਦਾਂ
ਲੈ ਹੜਦੀ
ਚੱਲ ਭੈ
ਦੇ ਕੰਮ ਕਰਦੀ ਉਹ।
ਹੜਦੀ ਚਾਚੀ ਵੀ ਨਹੀਂ ਗਈ।
ਚੱਲ ਭੈਣ ਜੀ, ਉਹ ਗੈਸ ਲਿਆ ਕੇ ਦੇਣ ਵਾਲਾ, ਉਹ ਬਾਲਣ ਵਾਲੀ, ਅਸੀਂ ਤੁਸੀਂ ਕੀ ਲੈਣਾ।
ਪਰ ਨਹੀਂ, ਗੱਲਾਂ ਸੁਣ ਕੇ ਉਸੇ ਵੇਲੇ ਆ ਤੇ ਗਈ ਨਾ ਮਿਹਣਾ ਦੇਣ, ਉਹਨੂੰ ਘੱਟ ਕਰ ਆਉਂਦੀ ਗੈਸ ਨੂੰ। ਇੱਥੋਂ ਹੀ ਅਕਲ ਪਛਾਣੀ ਜਾਂਦੀ ਆ। ਤੈਨੂੰ ਮੈਂ ਕੀ ਆਂਦੀ ਹੁੰਦੀ ਸੀ ਵੀ ਇਹਨੂੰ ਡਾਲਾ ਚਮਕੇ 'ਚ ਕੰਮ ਕਰਨ ਡਾਲਾ, ਹੁਣ ਰਘਬੀਰ ਵੀ ਸੁਣਦਾ ਵਾ ਤੇ ਉਦੋਂ ਤੂੰ ਮੰਨਦੀ ਨਹੀਂ ਹੁੰਦੀ।
ਕਿਉਂ ਰ- ਕਿਉਂ ਰਘਬੀਰ ਸਿਆਂ, ਤੂੰ
ਮੈਂ ਹੁਣ ਤੈਨੂੰ ਦੱਸਿਆ ਮੈਂ ਫਸ ਗਿਆ, ਚਾਚੀ ਨੇ ਹਾਂ ਕਰਤੀ, ਜੇ ਮੈਂ ਨਾ ਕਰ ਦਿੰਦਾ ਨਾਲੇ ਮੈਂ ਮਾਂ ਤੋਂ ਬੁਰਾ ਬਣਦਾ, ਨਾਲੇ ਚਾਚੀ ਤੋਂ ਬੁਰਾ ਬਣਦਾ।
ਤੂੰ ਦੱਸ ਮੈਨੂੰ ਵੀ ਤੈਨੂੰ ਰੋਟੀ ਪਾਣੀ ਨਹੀਂ ਪਕਾ ਕੇ ਦਿੰਦੀ?
ਉਹ ਮਿਲਦਾ ਤੈਨੂੰ ਸਭ ਕੁਝ, ਰੋਟੀ ਪਾਣੀ ਟਾਈਮ ਟੂ ਟਾਈਮ ਹਰੇਕ ਚੀਜ਼ ਮਿਲਦੀ, ਲੀੜਾ ਕਪੜਾ ਧੋਤਾ ਮਿਲਦਾ, ਪ੍ਰੈਸ ਕੀਤਾ ਮਿਲਦਾ।
ਤੇ ਫੇਰ ਫੇਰ ਕਾਹਦਾ ਲਾਮਾ ਭੈਣ ਜੀ, ਅਸਕਰ ਕਹਿਣਾ ਤੈਨੂੰ।
ਲਾਮਾ ਕੋਈ ਨਹੀਂ, ਕਦੀ ਇਕੱਠਾ ਹੀ ਸਰਫਾ ਕਰਨਾ, ਕਦੀ ਇਕੱਠਾ ਹੀ ਸਰਫਾ ਕਰਨਾ, ਕਦੀ ਇਕੱਠਾ ਹੀ ਫੁੱਲ ਕੇ ਪਹਾੜ ਹੋ ਜਾਣਾ।
ਚੱਲ ਭੈਣ ਜੀ ਆਪੋ ਆਪਣਾ ਸੁਭਾਅ ਹੁੰਦਾ, ਉਹ ਦੋਵੇਂ ਜੀ ਰਾਜੀ ਆ ਤੇ ਤੂੰ ਮੈਂ ਕੀ ਲੈਣਾ ਇਹਦੇ ਵਿੱਚੋਂ।
ਨਹੀਂ ਮੈਂ ਕੀ ਲੈਣਾ ਇਹ ਗੱਲ ਤੋਂ, ਓਦਾਂ ਮੈਨੂੰ ਜਦੋਂ ਗੁੱਸਾ ਚੜਦਾ ਫਿਰ ਮੇਰਾ ਮੂੰਹ ਨਹੀਂ ਰਹਿੰਦਾ ਗੱਲ ਕਰਨ ਨੂੰ। ਮੈਂ ਤੈਨੂੰ ਦੱਸਾਂ ਤੂੰ ਕਿਹੜੀ ਓਪਰੀ ਆ।
ਗੱਲ ਪਤਾ ਕੀ ਆ ਵਿੱਚ ਮੰਮੀ, ਤੇ ਮੈਂ ਬਿਜਲੀ ਕਹਾਣੀ ਦੱਸ ਹੀ ਦਵਾਂ, ਤੰਗੀ ਕਰ ਗਿਆ ਚਾਚੀ ਨੂੰ।
ਅੱਗੇ ਮੇਰੇ ਨਾਲ ਚੱਲ ਜਾਂਦੀ ਸੀ ਦੂਜੇ ਚੌਥੇ ਦਿਨ ਗੋਲਗੱਪੇ ਖਾਣ।
ਅੱਛਾ ਚਾਚੀ।
ਲੈ।
ਆਹੋ, ਹੁਣ ਨਹੀਂ ਉਹ ਗੱਲ ਬਣਦੀ, ਚਾਚਾ ਖੜਦਾ ਨਹੀਂਗਾ।
ਅੱਛਾ ਲੈ। ਹਾਂ।
ਤੇ ਜਦੋਂ ਕਿਤੇ ਮੈਂ ਖਾਣਾ ਉਹ ਪੁੱਛ ਕੇ ਪਾਉਂਦਾ ਕਿੱਥੇ ਚੱਲੇ ਕਿੱਥੇ ਚੱਲੇ।
ਤੇ ਤੂੰ ਦੋਵਾਂ ਨੂੰ ਹੀ ਬਾਲ ਕੇ ਲੈ ਜਾ ਕਰ।
ਆਹੋ, ਇਹ ਉੱਥੇ ਸਿੰਘ ਮਸਾਲਾ ਰੇੜੀ ਤੇ
ਆਹੋ, ਇਹ ਤਾਂ ਗੱਲ ਹੈ ਹੀ ਆ, ਭਾਈ ਵਿਚਾਰਾ ਆਖੇ ਵੀ ਇਹਨਾਂ ਨੇ
ਹੈਂ
ਹਾਂ।
ਆਹ ਕਹਾਣੀ ਹੈ ਵਿਚਲੀ।
ਕਿੱਥੋਂ ਖਾਣੇ ਗੋਲ ਗੱਪੇ। ਚੱਲ ਅੱਛਾ ਭਰਾਵਾ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ।
ਮੈਂ ਤੇ ਆਉਣਾ ਨਹੀਂ, ਮੈਨੂੰ ਕੀ ਪਤਾ ਸੀਗਾ, ਮੈਂ ਤੇ ਬੁਰਿਆਂ ਪਾਪਾ ਨੂੰ ਕੱਲ ਨੂੰ ਆ ਗਈ।
ਲੈ ਤੇ ਗੁਨਾਹ ਹੋ ਗਿਆ ਕਿ ਇਸ ਬਾਰਡਰ ਵਿੱਚ ਬੈਰੀਅਰ ਪੈਂਦਾ।
ਆ ਨਹੀਂ ਬਾਰਡਰ ਨਹੀਂ, ਫਿਰ ਆ ਮੂੰਹ ਸਿਰੋਂ ਨਹੀਂ ਜਦੋਂ ਕੁੰਦੀ ਇਦਾਂ ਤੇ ਫਿਰ ਗੁੱਸਾ ਚੜ ਜਾਂਦਾ।
ਨਹੀਂ ਭੈਣ ਜੀ, ਹੁਣ ਤਾਂ ਕੋਈ ਮਾੜੀ ਗੱਲ ਕਹੀ ਨਹੀਂ ਤੁਹਾਨੂੰ।
ਚੱਲ ਚਾਚੀ ਹੁਣ ਮੰਮੀ ਦੀ ਕੋਈ ਰਾਜੀ ਬਾਜੀ ਪੁੱਛ, ਨਹੀਂ ਕਹਤਾ ਲਈ ਜਾਣੀਆਂ ਵਾ।
ਹਾਂ।
ਕੋਈ ਨਹੀਂ, ਮੰਮੀ ਹੁਣ ਮੇਰੇ ਘਰ ਜਾਊਗੀ ਤੇ ਰਾਜੀ ਬਾਜੀ ਪੁੱਛ ਲੈਣੀ ਆ ਕਿ।
ਸ਼ਿਕਾਇਤਾਂ ਨਾਲ ਹੀ ਢਿੱਡ ਭਰ ਗਿਆ, ਚਾਹ ਪਾਣੀ ਦੀ ਤਾਂ ਕੋਈ ਲੋੜ ਹੀ ਨਹੀਂ ਹੁਣ।
ਆਹ।
ਨਹੀਂ ਚੱਲ ਕੋਈ ਨਹੀਂ, ਮੈਂ ਬਣਾ ਲੈਣੀ ਜੋ ਖਾਣਾ ਭਾਬੀ, ਇਹ ਕਿਹੜੀ ਗੱਲ ਕੀਤੀ।
ਨਹੀਂ, ਕੋਈ ਗੱਲ ਨਹੀਂ ਕੋਈ।
ਮਨਜੋਤ, ਗੁਰਵਰ ਕਿੱਥੇ ਆ?
ਗੁਰਵਰ ਉਹ ਸੱਚ ਜੀਵਨ ਆਇਆ ਸੀ, ਉਹ ਕਹਿੰਦਾ ਚਾਚਾ ਮੈਂ ਖੇਡਣਾ ਜੀਵਨ, ਉਹ ਗੁਰਵਰ ਨਾਲ।
ਹਾਂ।
ਉਹ ਲੈ ਗਿਆ।
ਅੱਛਾ, ਮੈਂ ਕਿਹਾ ਮੰਮੀ ਹੋਣੀ ਆਉਣੀ ਨੀ ਡੇ, ਮੈਂ ਕਦੋਂ ਦੀ ਡੀਕਣ ਦੀ ਕਦੋਂ ਡੀਕਣ ਦੀ, ਨਹਾ ਧੋ ਵੀ ਲਿਆ ਵਾ ਹੁਣ।
ਮੈਨੂੰ ਇੱਥੇ ਨੀਂਦ ਆ ਗਈ। ਤੇ ਆ ਜਾਂਦੇ ਆ।
ਮੈਂ ਚੱਲ ਆਉਂਦੀ ਸਮਰੀਤ, ਗੱਲਾਂ ਬਾਤਾਂ ਮਾਰਨੀਆਂ ਸੀ, ਨਾਲੇ ਵਾਹਵਾ ਉਹਦੇ ਨਾਲ ਦਿਲ ਜਿਹਾ ਲੱਗ ਜਾਂਦਾ।
ਆਹੋ, ਬਥੇਰਾ ਰੌਲਾ ਪਾਉਂਦੀ ਆ ਵੀ।
ਆਹੋ, ਫਿਰ ਕੀ ਪਤਾ ਦੀਆਂ ਛੁੱਟੀਆਂ ਕਿੱਦਣ ਖਤਮ ਹੋ ਜਾਣੀਆਂ ਵਾ ਤੇ ਦੀਦੀ ਨੇ ਤੋਰ ਦੇਣੀ ਫਿਰ ਹੋਸਟਲ।
ਹੂੰ।
ਪਤਾ ਨਹੀਂ ਕਿੱਦਾਂ ਜੀ ਲੱਗਦਾ ਓਦਾਂ ਲੈ ਵੀ ਨਿਆਣਾ ਨੂੰ ਹੋਸਟਲ ਤੋਰ ਕੇ।
ਆਹੋ।
ਦੀਦੀ ਦੇ ਦਿਮਾਗ ਤੇ ਮਾਸਾ ਜਿੰਨਾ ਨਹੀਂ ਵੀ ਮੇਰੀ ਧੀ ਉੱਥੇ ਆ, ਚੱਲ ਮੈਂ ਗਾਂਹ ਦੂਜਾ ਬੱਚਾ ਹੀ ਕਰਨਾ, ਪਤਾ ਨਹੀਂ ਆ ਆਪਣੇ ਵਾਰੀ ਤੇ ਉਹਨੇ ਅੱਖਾਂ ਮੀਟੀਆਂ।
ਉਹ ਯਾਰ ਉਹਨਾਂ ਦਾ ਉਹਨਾਂ ਦਾ ਪਿੰਡ ਵਿੱਚ ਘਰ ਵਾ ਤੇ ਆਂਢ ਗੁਆਂਢ ਨਿਆਣੇ ਆ ਕਿੰਨੇ ਉਂਤਰੇ ਆ, ਸ਼ੈਤਾਨ ਕਿੰਨੇ ਆ।
ਉਹ ਤੇ ਗੱਲ ਹੈਗੀ ਆ।
ਹੂੰ।
ਹੁਣ ਮੈਂ ਸੋਚਣ ਡਈ ਮੈਂ ਕਿੱਡੀ ਵੱਡੀ ਹੋ ਗਈ ਸਮਰੀਤ, ਚੱਲ ਬੰਦਾ ਦੂਜਾ ਚਾਂਸ ਹੀ ਵੇਖ ਲੈਂਦਾ ਵਾ।
ਤੂੰ ਮੇਰੇ ਨਾਲ ਗੱਲਾਂ ਕਰਨੀਆਂ ਇਹੋ ਜਿਹੀਆਂ?
ਚੱਲ ਫਿਰ ਤੁਸੀਂ ਲਾਓ ਮੰਮੀ ਨੂੰ ਫੋਨ, ਭਲਾ ਪੁੱਛੋ।
ਹੂੰ। ਕਰ ਲੈਣਾ ਵਾ, ਉਹਨੇ ਕਹਿਣਾ ਮੰਮੀ ਕਹਿਣਾ ਮੈਂ ਮਹਾ ਗਈ ਆ, ਤੂੰ ਮੇਰੇ ਫੋਨ ਲਾਈ ਜਾਂਦਾ ਮੈਨੂੰ।
ਲੈ, ਮੈਂ ਡੀਕਣ ਡਈ, ਮੇਰਾ ਟਾਈਮ ਨਹੀਂ ਲੰਘਣ ਡਿਆ, ਨਾਲੇ ਮੈਂ ਕੰਮ ਕਰ ਕਰਕੇ ਅੱਜ ਮੈਂ ਜਲਦੀ ਜਲਦੀ ਵਿਹਲੀ ਹੋ ਗਈ ਆ। ਮੰਮੀ ਨੇ ਵੀ ਤੁਸੀਂ ਘਲਾ ਕੇ ਰੱਖਤਾ ਉਹਦੇ ਤੇ ਬੱਸ ਤੇ।
ਤੇ ਫਿਰ ਕੀ ਆ, ਫਿਰ ਤੂੰ ਇਕੱਲੀ ਘਰ ਰਹਿ ਜਾਣਾ ਸੀ।
ਕੱਲੀ ਤੇ ਮੈਂ ਰਹਿਣਾ ਸੀਗਾ, ਹੁਣ ਮੈਂ ਬਣਾਈਆਂ ਉਹਦੇ ਲਈ ਚੀਜ਼ੀਆਂ ਚੂਜੀਆਂ ਜੀਆਂ ਤੇ ਮੈਨੂੰ ਹੁਣ ਡਿਆ ਵਾ ਵੀ ਆ ਜੇ। ਕਿੱਦਾਂ ਸੇਵੀਆਂ ਸਵਾਦ ਸੀਗੀਆਂ?
ਹਾਂ ਸਵਾਦ ਹੀ ਯਾਰ, ਪਤਾ ਨਹੀਂ ਕਿ ਸੁਸਤੀ ਜਿਹੀ ਬੜੀ ਪਈ, ਮੈਨੂੰ ਨੀਂਦ ਆ ਗਈ।
ਹਾਂ, ਦੇਣੀ ਏਦਾਂ ਦੇ ਆ ਸੁਸਤੀ ਜੀ ਵਾਲਾ।
ਹੂੰ।
ਚੱਲ ਫਿਰ ਲਾਇਓ ਮੰਮੀ ਨੂੰ ਫੋਨ।
ਮੈਂ ਕਰਦਾ ਉਹ ਕਰਦਾ ਵਾਂ, ਪਹਿਲਾਂ ਮੈਂ ਵੈਸੇ ਦੁੱਧ ਲਿਆ ਗਰਮ ਕਰਕੇ ਥੋੜਾ ਜਿਹਾ।
ਆਹੋ, ਤੁਸੀਂ ਆਪਣੇ ਰੱਜ ਲਾਈ ਜਾਓ, ਹੁਣ ਨਾ ਸੇਵੀਆਂ ਵੱਲ ਹੋਇਓ, ਠੀਕ ਆ?
ਰੱਜ ਕਰ ਉਹ ਦੁੱਧ ਤਾਂ ਹੀ ਕਹਿਣਾ, ਉਹ ਦੁੱਧ ਵਿੱਚ ਨਾ ਗੁੜ ਪਾਈ।
ਚੰਗਾ,
ਹੂੰ ਲਿਆਈ।
ਫੋਨ ਕਰਿਓ ਫਿਰ।
ਉਹ ਕਰਦਾ ਬਾਬਾ, ਠਹਿਰ ਕੇ ਕਰਦਾ ਥੋੜਾ ਜਿਹਾ, ਦੁੱਧ ਪੀ ਗਈ।
ਬਲਜੀਤ, ਇੱਥੇ ਭੂਆ ਤੇਰੀ ਆਈ ਸੀ?
ਹਾਂਜੀ।
ਆ ਗਿਆ ਚਾਚਾ ਵੀ।
ਹਾਏ, ਤੁਸੀਂ ਬੜੇ ਸਾਹ ਸਾਈ ਹੋਏ ਆ।
ਨਹੀਂ, ਸਾਹ ਸਾਈ ਤੇ ਨਹੀਂ, ਉਹ ਆਈ ਸੀ ਇੱਧਰ ਨੂੰ, ਆਂਦੀ ਮੈਂ ਚੱਲੀ ਉਧਰ ਨੂੰ ਬਲਜੀਤ ਘਰ।
ਆਹੋ ਤਾਂ ਆਈ ਇੱਥੇ ਹੀ ਆ।
ਭੈਣ ਜੀ ਵੇਖ ਲਾ, ਭਾਜੜਾਂ ਪੈ ਗਈਆਂ, ਲੱਭਣ ਲੱਗ ਪਏ ਮੈਨੂੰ।
ਕੀ ਕਰਨ ਡਈ ਆ ਇਹ?
ਹਾਂ,
ਜਿੱਥੇ ਜਾਂਦੀ ਬਹਿ ਜਾਂਦੀ ਆ ਇਹ।
ਮੰਮੀ ਆਏ ਆ, ਉਹਨੂੰ ਮਿਲਦੇ ਆ।
ਅੱਛਾ, ਮੰਮੀ ਆਈ ਤੇਰੀ, ਠੀਕ ਆ।
ਹਾਂਜੀ।
ਉਹਦੀ ਚਾਚਾ ਜੀ ਨਹੀਂ ਲੱਗਦਾ ਜਾਪਦਾ।
ਹਾਂ, ਕਿੱਦਾਂ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ, ਸਿਹਤ ਸੂਤ ਠੀਕ ਆ?
ਵਧੀਆ। ਤੇ ਇਹ ਤਾਂ ਏਦਾਂ ਦਵਾਈਆਂ ਨਾਲ ਤੁਰੇ ਫਿਰੀਦਾ।
ਚਲੋ ਦਵਾਈਆਂ ਖਾ ਕੇ ਬੰਦਾ ਤੁਰਿਆ ਫਿਰੇ, ਇੰਨਾ ਹੀ ਬੜਾ ਵਾ।
ਤੁਸੀਂ ਕਦੋਂ ਕਦੇ ਆਏ ਆ?
ਮੈਂ ਵੀ ਅਜੇ ਹੁਣੇ ਹੀ ਆਈ ਹਾਂ।
ਅੱਛਾ,
ਹਾਂਜੀ।
ਤੇ ਤੂੰ ਆਈ, ਤੂੰ ਬਹਿ ਹੀ ਗਈ ਇੱਥੇ ਹੀ।
ਇਹ ਹੁਣ ਪਕੌੜੇ ਖਾਣੇ ਆ ਨਾ ਚਾਚੀ ਨੇ।
ਮੈਨੂੰ ਆਂਦੀ ਵੀ ਤੂੰ ਆਪਣੇ ਖਾ ਜਾ ਤੇ ਫੁੱਫੜ ਵਾਸਤੇ ਲੈ ਜਾ, ਮੈਂ ਤਾਂ ਬੈਠੀ ਆਂ।
ਅੱਛਾ, ਤੇ ਚੱਲ ਇੱਥੇ ਹੀ ਖਾ ਲੈਨੇ ਆ ਤੇ।
ਆ ਇੱਥੇ ਖਾ ਲਓ, ਕੋਈ ਨਹੀਂ।
ਹੂੰ
ਭੂਆ।
ਕੁੜੀਏ, ਮੇਰਾ ਪਾਣੀ ਵੀ ਪਾਇਆ ਸੀ?
ਹਾਂਜੀ, ਪਾਇਆ ਪਾਇਆ।
ਪਾਇਆ ਪਾਇਆ ਚਾਚਾ ਪਾਣੀ।
ਅੱਛਾ ਅੱਛਾ।
ਪਤਾ ਤਾਂ ਹੈਗਾ ਹੀ, ਤੁਸੀਂ ਵੀ ਆ ਹੋਣਾ ਹੀ ਆ।
ਉਹ ਨਹੀਂ, ਮੈਂ ਤੇ ਮੈਂ ਇਹਨੂੰ ਆਖਿਆ, ਮੈਂ ਸਮੈਲ ਬੜੀ ਆਉਣ ਡਈ ਆ, ਤੇ ਉਹ ਜਾ ਤੂੰ ਵੀ ਪਕੌੜੇ ਕੱਢ ਲੈ ਦੋ ਚਾਰ।
ਅੱਛਾ।
ਤੇ ਇਹ ਆਂਦੀ ਵੀ ਮੈਂ ਵੇਖ ਕੇ ਉਹਦੀ ਜੇ ਕੱਢਣ ਦੀ ਮੈਂ ਉੱਥੋਂ ਲੈ ਆਉਂਗਾ, ਇਹ ਆਣ ਕੇ ਇੱਥੇ ਬਹਿ ਹੀ ਗਈ।
ਗੱਲ ਸੁਣੀ ਉਹਨੇ ਕੀ ਟਕੋਰ ਲਾ ਗਈ ਤੁਹਾਨੂੰ?
ਹਾਏ ਬਾਬਾ, ਕੁਛ ਨਹੀਂ ਕਿਹਾ, ਤੇਰੇ ਗਾੜੀ ਹੱਥ ਜੋੜੇ ਭੂਆ, ਚੁੱਪ ਕਰ ਜਾ।
ਤੁਸੀਂ ਆਖਿਆ ਨਾ ਪਾਣੀ ਪਾਇਆ ਮੇਰਾ, ਤੇ ਆਂਦੀ ਆ ਵੀ ਆਹੋ ਮੈਨੂੰ ਪਤਾ ਤੁਸੀਂ ਵੀ ਆਉਣਾ ਹੀ ਆ, ਤੇ ਲੈ ਦੱਸ।
ਆਹੋ ਤੇ ਭੈਣ ਜੀ ਇਕੱਠਾ ਘਰ ਵਾ, ਕਿਹੜਾ ਕਿਤੇ ਓਪਰਾ ਵਾ, ਕਦੀ ਉਧਰ ਪੀ ਲਈ, ਕਦੀ ਇੱਧਰ ਚਾਹ ਪੀ ਲਈ।
ਚੱਲ ਅੱਛਾ, ਕੋਈ ਗੱਲ ਨਹੀਂ, ਉਹਨੇ ਕਹਿ ਕੀ ਕਹਿਤਾ ਉਹ ਤਾਂ ਵੀ ਕੋਈ ਗੱਲ ਨਹੀਂ।
ਮੰਮੀ, ਤੁਸੀਂ ਕਹਿੰਦੇ ਆ ਨਾ ਮੈਂ ਵਾਲ ਪਾਉਣੀ ਆ, ਆ ਭੂਆ ਘੱਟ ਵਾ ਸਿਆਣੀ ਬੈਣੀ, ਵੇਖ ਲਾ ਤੂੰ ਫਿਰ ਹੁਣ ਆਪੇ ਹੀ।
ਚਾਚਾ ਵੇਖ ਲਾ, ਇੱਕ ਕੱਪ ਫੇਰ ਵੱਧ ਗਿਆ ਈ।
ਮੈਨੂੰ ਤਾਂ
ਹੈਂ?
ਇਹ ਹੁਣ ਚਾਚੀ ਨੇ ਪੀਣਾ।
ਉਹ ਨਹੀਂ ਨਹੀਂ,
ਹੁਣ ਸੱਚ ਆਖਾਂ ਤੇ ਭੱਜਣ ਖਾਖਾਂ ਤੇ ਡਰਦੀ ਸੱਚ ਨਾ ਆਖਾਂ।
ਹਾਂ। ਹਾਂ।
ਕੋਈ ਓਪਰਾ ਨਹੀਂ ਜੇ, ਇਹ ਪੜ੍ਹੀ ਲਿਖੀ ਲਿਆਈ ਆ ਗਿਣ ਕੇ ਕੱਪ।
ਹਾਂ। ਉਹ ਸਮਰੀਤ ਆਇਆ ਉਹ ਵਿੱਚ।
ਉਹ ਸਮਰੀਤ ਦਾ, ਹਾਂ।
ਆਪਣੀ ਕੁੜੀ ਦਾ ਨਹੀਂ ਮੈਂ ਲਿਆਉਣਾ, ਦੱਸ ਹੱਦ ਹੋ ਗਈ, ਮੈਂ ਕਹਿੰਨੀ ਆ।
ਅੱਛਾ, ਫੇਰ ਠੀਕ ਆ।
ਹੋਰ ਗੱਲ ਚੁੱਕ ਲਾ, ਚੁੱਕ ਲਾ ਹੋਰ।
ਸਮਰੀਤ ਕਿੱਥੇ ਗਈ ਆ? ਸਮਰੀਤ ਕਿੱਥੇ ਆ?
ਇੱਥੇ ਗਈ ਆ, ਇੱਥੇ ਬੈਠੀ ਹੁਣੇ ਗਈ।
ਇੱਥੇ ਹੀ ਆ।
ਅੱਛਾ,
ਲੈ ਆ ਆ ਗਈ ਉਹ ਸਮਰੀਤ।
ਲਓ।
ਇਹ ਤਾਂ ਇਹਦਾ ਬੂਹੇ ਨਾਲ ਲੱਗੀ ਹੁੰਦੀ ਆ।
ਲੈ
ਸਿਰ ਬਾਅਦ ਮੈਂ ਹੁਣ ਚੱਲੀਏ।
ਨਹੀਂ ਚੋਰ ਨਾਲੋਂ ਪੰਡ ਕਾਲੀ, ਤੂੰ ਪਹਿਲਾਂ ਹੀ ਤਿਆਰ ਹੋ ਗਈ ਆ, ਚਾਹ ਤੇ ਪੀ ਲੈਂਦੇ ਨਾਨੀ ਨੂੰ।
ਨਹੀਂ, ਮੇ- ਮੇਰੀ ਧੀ ਰਾਣੀ ਤਿਆਰ ਹੋ ਗਈ ਆ, ਹੁਣ ਮੈਂ ਲੈ ਕੇ ਜਾਣਾ ਹੁਣ।
ਸਮਰੀਤ, ਤੂੰ ਮੈਨੂੰ ਮੈਨੂੰ ਇਹ ਦੱਸ ਕਿ ਇਹਨੂੰ ਪੁੱਛਿਆ ਕਿਸੇ ਆਈ ਹੋ, ਕੱਪੜੇ ਪਾ ਕੇ ਬਹਿ ਗਈ ਆ।
ਮੈਨੂੰ ਪਤਾ ਮੈਂ ਜਾਣਾ ਤੇ ਫਿਰ ਮੈਂ ਪੋਏ ਨਹੀਂ, ਉਹਦੇ ਲੇਟ ਹੋ ਜਾਣਾ ਨਹੀਂ ਤੇ।
ਚੱਲੀ ਨਾਨੀ ਨੇ ਚੱਲੀ ਆ? ਅੱਛਾ, ਛੁੱਟੀਆਂ ਪੈ ਗਈਆਂ ਉੱਥੇ?
ਇਹ ਪਈਆਂ ਪੰਜ ਛੇ ਦਿਨਾਂ ਦੀਆਂ।
ਹਾਂ, ਕਦੋਂ ਜਾਣਾ ਫਿਰ ਹੋਸਟਲ 'ਚ ਹੁਣ?
ਮੈਂ ਤੇ ਨਹੀਂ ਜਾਣਾ, ਮੰਮਾ ਹੁਣ ਇਹ ਭੇਜੀ ਜਾਂਦੇ ਆ।
ਚਾਚਾ ਉੱਥੇ ਹੀ ਠੀਕ ਵਾ ਇਹ।
ਕਿਉਂ ਜਾਣਾ ਕਿਉਂ ਨਹੀਂਗਾ?
ਚਲੋ ਫੁੱਫੜ ਜੀ, ਤੁਸੀਂ ਚਾਹ ਪੀਓ, ਇਹਦੀਆਂ ਗੱਲਾਂ ਤੇ ਇਸ ਤਰ੍ਹਾਂ ਹੀ ਰਹਿਣੀਆਂ ਵਾ।
ਚੱਲ ਚਾਹ ਪੀ ਲੈ ਫਿਰ ਸਿਰ ਵਾਲੀ।
ਚਾਹ ਪੀ ਲਾ। ਚਾਹ।
ਮੈਂ ਆਖਿਆ ਸੀ ਮੇਰੇ ਕੋ ਆ ਜਾਓ ਵੀ ਮੈਂ ਵੀ ਤੇਰੀ ਨਾਨੀ ਲੱਗਦੀ, ਮੇਰੇ ਕੋ ਆ ਜਾ, ਦੋ ਦਿਨ ਰਹਿ ਲਾ।
ਹਾਂ।
ਆਂਦੀ ਵੀ ਨਾ, ਮੰਮੀ ਮੇਰੀ ਆਂਦੀ ਆ ਵੀ ਸਰੀਕਣੀ ਆ ਤੇ ਦਾਦੀ ਆ ਤੇਰੀ ਇਹ।
ਆ ਫੜੋ ਮੰਮੀ।
ਆਹ ਗੱਲਾਂ ਦੱਸਦੀ ਉਹ ਕੁੜੀ ਨੂੰ।
ਕਿਹਾ ਸੀ ਮੰਮੀ ਨੇ? ਲੈ ਭੈਣ
ਉਹ ਤੇ ਤੂੰ ਮੈਨੂੰ ਕੱਲ ਦੱਸਿਆ ਨਹੀਂ।
ਚੱਲ ਅੱਛਾ, ਚੁੱਪ ਕਰ ਤੇ ਚਾਹ ਪੀਓ।
ਭੈਣ ਜੀ, ਉਹ ਨਿਆਣੀ, ਉਹਨੂੰ ਇਹ ਜਿਹੀਆਂ ਗੱਲਾਂ ਨਾਲ ਕੀ ਆਖ।
ਬਸ।
ਲੈ ਜਾ ਤੂੰ।
ਨਹੀਂ, ਬਸ ਬਸ।
ਪੁੱਤ, ਪੀ ਲੈ ਚਾਹ, ਫਿਰ ਮੈਂ ਵਾਹ ਦਿੰਨੀ ਸਿਰ ਤੇਰਾ।
ਫੋਨ ਬਿਜੀ ਆਈ ਜਾਂਦਾ ਮੰਮੀ ਦਾ, ਲੱਗਣ ਨਹੀਂ ਡਿਆ।
ਬੱਲੇ ਬੱਲੇ ਬੱਲੇ, ਇੰਨੇ ਕਾਲੇ ਬੱਦਲ।
ਆਹੋ, ਬੱਦਲ ਆਏ ਇੱਕਦਮ, ਹਨੇਰਾ ਜਿਹਾ ਹੋ ਗਿਆ ਨਾ ਇਹ ਹੁਣੇ ਲੋ ਸੀ।
ਆਹੋ। ਇਹਨਾਂ ਨੇ ਹਨੇਰਾ ਹੀ ਕਰਤਾ ਵਾ ਤੇ। ਪੁੱਛੋ ਭਲਾ ਫੋਨ ਲਾ ਕੇ ਮੰਮੀ ਹੋਣਾਂ ਨੂੰ ਕਿੱਥੇ ਕੁ ਵਾ।
ਆਹੋ ਜਿਹਦਾ ਰਾ- ਯਾਰ ਮੈਂ ਲਾਉਣ ਡਿਆ, ਬਿਜੀ ਆਈ ਜਾਂਦਾ ਮੰਮੀ ਦਾ।
ਲਾ ਲਓ ਲਾ ਲਓ ਫੇਰ।
ਮੈਂ ਕਿਹਾ ਲੱਗ ਜਾਂਦਾ, ਮੰਮੀ ਨੇ ਕਹਿਣਾ ਬੱਦਲ ਜਿਹਾ ਹੋ ਗਿਆ, ਰਾਤ ਰਹਿ ਪਿਆ ਉੱਥੇ।
ਹੈਂ? ਆਹੋ, ਉਹਨੂੰ ਫਿਰ ਏਦਾਂ ਹੀ ਕਹੋ ਵੀ ਰਾਤ ਰਹਿ ਪਾ ਤੇ ਤੋਰੀ ਨਾ ਪਏ ਹੁਣ।
ਰਾਤ ਰਹਿ ਪੈਂਦੀ। ਆਹੋ, ਇੱਕਦਮ ਹੀ ਹਨੇਰਾ ਹੋ ਗਿਆ।
ਲਾਓ ਹੁਣ। ਆ ਨਾ ਬਰਸਾਤੀ ਮੌਸਮ ਦੇ ਵਿੱਚ ਜਾਣ ਦਾ ਵੀ ਕਿਤੇ ਕੋਈ ਫਾਇਦਾ ਨਹੀਂ ਹੈਗਾ।
ਹੂੰ।
ਕਿੱਦਾਂ ਜਿੱਦਾਂ ਉਹ ਲੱਗਣ ਡਿਆ ਜਿੱਦਾਂ ਨਾ ਰਾਤ ਦੇ ਸਾਢੇ ਸੱਤ ਅੱਠ ਨੌ ਵੱਜ ਗਏ ਤੇ ਟਾਈਮ ਕੋਹ ਨਹੀਂ, ਸਾਢੇ ਚਾਰ ਦਾ ਹੋਇਆ ਹੀ ਅਜੇ।
ਗਈ ਹੈਗੀ ਪਹਿਲਾਂ ਤਾਂ।
ਸਪੀਕਰ ਕਰਾਂ ਹਾਂ।
Hello mummy.
ਹਾਂ ਮੰਮੀ।
ਤੇ ਉਹ ਤੁਰ ਪਏ ਕਿ ਜਾਂ ਤੇ ਉੱਥੇ ਹੀ ਹੋ?
ਨਹੀਂ ਨਹੀਂ, ਤੁਰ ਤੇ ਪਈ ਆ ਪੁੱਤ ਮੈਂ ਬੜੇ ਚਿਰ ਦੀ, ਪਰ ਬੱਸ ਹੀ ਨੀ ਮਿਲਣ ਡਈ। ਮੀਂਹ ਕਣੀ ਦੇ ਵਿੱਚ ਬੱਸਾਂ ਹੀ ਨੀ ਚੱਲਣ ਡੀਆਂ। ਇੱਕ ਊਂ ਨੀ ਕਹਿੰਦੀ ਆਈ ਤੇ ਹੁਣ ਇੱਕ ਆਈ ਤੇ ਮੈਨੂੰ ਕਵੇਲਾ ਹੋ ਗਿਆ।
ਉਹ
ਤੂੰ ਆ ਜਾ, ਮੈਂ ਉਤਰਨੀ ਵਾਲੀ ਆ ਤੇ ਮੈਨੂੰ ਆਣ ਕੇ ਤੇ ਲੈ ਜਾ।
ਮੈਂ ਕਹਿਣਾ ਡਿਆ ਸੀ ਕਿ ਜੇ ਨਹੀਂ ਤੁਰੇ ਤਾਂ ਰਹਿ ਪੈਂਦੇ। ਚੱਲ ਮੈਂ ਲੈਣ ਆ ਜਾਣਾ ਫਿਰ।
ਚੱਲ ਆ ਜਾ, ਆ ਜਾ ਛੇਤੀ, ਉਤਰਨੀ ਵਾਲੀਆਂ ਵਾ।
ਚੱਲ ਮੈਂ ਆ ਗਿਆ।
ਚੱਲ ਠੀਕ।
ਮੈਂ ਚਾਬੀ ਫੜ ਕੇ ਲਿਆਈ, ਮੈਂ ਲਿਆਵਾਂ ਗੱਡੀ ਦੀ।
ਲਿਆਉਣੀ। ਤੁਸੀਂ ਕਿੱਦਾਂ ਕਹੀ ਜਾਂਦੇ ਰਹਿ ਪੋ ਰਹਿ ਪੋ ਉੱਥੇ ਤੇ ਮੰਮੀ ਤੇ ਆਉਣ ਡੇ ਆ।
ਉਹ ਮੈਂ ਕਿਹਾ ਕਿ ਜੇ ਨਹੀਂ ਤੁਰੇ ਤੇ ਚਾਬੀ ਲਿਆ ਗੱਡੀ ਬਾਹਰ।
ਇਹੋ ਜਿਹੇ ਮੌਸਮ ਤੇ ਮੰਮੀ ਨੂੰ ਕਿਹਾ ਵੀ ਸੀਗਾ ਉਦੋਂ ਸਮਰੀਤ ਨੂੰ ਵੀ ਤੁਸੀਂ ਲੈ ਆਉਂਦੇ ਜਾ ਕੇ।
ਉਹ ਯਾਰ ਬੱਦਲ ਥੋੜਾ ਪਤਾ ਇੱਕਦਮ ਆ ਜਾਣਾ ਵਾ।
ਹੁਣ ਨਿਆਣੀ ਨੇ ਕਹਿਣਾ ਆਹੋ, ਭਾਵੇਂ ਡਰ ਜੇ ਹੁਣ।
ਉਹ ਨਿਆਣੀ ਨਹੀਂ ਹੈਗੀ।
ਆ ਬੱਦਲ ਦਾ ਤੇ ਮੈਂ ਕਹਿੰਦੀ ਹੱਦ ਹੀ ਹੋ ਗਈ ਆ।
ਜਿਹੜੀ ਕੁੜੀ ਕੱਲੀ ਹੋਸਟਲ 'ਚ ਪੜ੍ਹਦੀ ਹੈ ਨਾ, ਉਹ ਡਰਨ ਵਾਲੀ ਹੈ।
ਡਰਨ ਵਾਲੀ ਹੈ ਨਹੀਂ ਓਦਾਂ।
ਹਾਂ ਤੇ ਫਿਰ ਜਾ।
ਮਾਂ ਤੇ ਜੂ ਗਈ ਆ।
ਮੇਰੀ ਭੈਣ ਨੂੰ ਲਾਲਾ ਗੱਲਾਂ ਕਰਦੀ ਤੂੰ। ਚਾਬੀ ਲਿਆ ਛੇਤੀ।
ਲਿਆਈ, ਆ ਗਈ ਆ ਗਈ ਆ ਗਈ। ਮੈਂ ਗੇਟ ਹੀ ਖੋਲਾਂ ਜਾ ਕੇ।
ਸਤਿ ਸ਼੍ਰੀ ਅਕਾਲ।
ਲੈ ਕਿਤੇ ਸਤਿ ਸ੍ਰੀ ਅਕਾਲ। ਸੁਣੀ ਕਿੰਨੀ ਵੱਡੀ ਲੱਗਣ ਡਈ ਆ ਪਤਾ ਹਨਾ ਮੰਮਾ?
ਵੱਡੀ ਹੋ ਗਈ ਹੈ ਨਾ ਹੋਰ।
ਹਾਂ, ਸਤਿ ਸ੍ਰੀ ਅਕਾਲ।
ਸੱਚੀ
ਮੰਮੀ ਇੰਨਾ ਹਨੇਰਾ ਹੋ ਗਿਆ ਜਿੱਦਾਂ ਪਤਾ ਨਹੀਂ ਅੱਠ ਨੌ ਵੱਜ ਗਏ ਹੁੰਦੇ ਆ, ਮੈਨੂੰ ਤਾਂ ਘਬਰਾਹਟ ਹੀ ਹੋਣ ਲੱਗ ਗਈ।
ਨਹੀਂ ਵੱਜੇ ਤਾਂ ਜੇ ਪੰਜ ਹੀ ਆ, ਪਰ ਬੱਦਲ ਜੀ ਦਾ ਕਰਕੇ ਆਉਂ ਜਦੋਂ ਹਨੇਰ ਮੈਨੂੰ ਤਾਂ ਆਪ ਬੜਾ ਲੱਗਣ ਡਿਆ ਸੀ।
ਹੋਰ ਵੇਖ ਲਾਈਟਾਂ ਜਗਾਉਣੀਆਂ ਪਈਆਂ ਕਿਤੇ ਤੇ ਏਦਾਂ ਹੀ ਲੱਗਣ ਡਿਆ ਵਾ ਵੀ ਜਿੱਦਾਂ ਬੜਾ ਹੀ ਹਨੇਰ ਹੋ ਗਿਆ ਹੁੰਦਾ।
ਮੈਂ ਕਹਿਣ ਡਈ ਬੱਦਲ ਬੜਾ ਆਇਆ ਕਾਲਾ, ਤਾਂ ਹਨੇਰਾ ਲੱਗਣ ਡਿਆ ਵਾ।
ਆਹੋ ਚੱਲ ਇੱਧਰ ਤੇ ਧਿਆਨ ਹੀ ਨੀ ਦਿੱਤਾ।
ਹਾਂ ਹੋਰ ਵੱਡੀ ਹੋ ਗਈ ਆ ਕੌਣ
ਮੰਮੀ ਕਿੰਨੀ ਵੱਡੀ ਲੱਗਣ ਡਈ ਆ। ਆਹੋ ਚੱਲ ਹੁਣ ਰਹੀ ਚਾਰ ਪੰਜ ਦਿਨ।
ਵੇ
ਮੈਂ ਤੇ ਲਈ ਸੇਵੀਆਂ ਬਣਾਈਆਂ, ਬੜਾ ਕੁਛ ਬਣਾਇਆ ਈ।
ਪੰਜ ਦਿਨ।
ਰੋ ਕੇ ਆਈ ਮਾਂ ਤਾਂ ਨਹੀਂ ਦੇਣ ਡਈ।
ਦੀਦੀ ਨੂੰ ਵੀ ਕਹਿਣਾ ਸੀ ਆ ਜਾਂਦੇ ਨਾਲ, ਭਾਜੀ ਲੱਗ ਜਾਂਦਾ ਇਹਦਾ।
ਕੋਈ ਨੀ ਵੇਖੀ ਦੀਦੀ, ਆਹੋ ਦੀਦੀ ਨੇ ਵੇਖੀ ਮਗਰੇ ਭੱਜੀ ਆਉਣਾ ਇਹਦੇ।
ਆਹੋ ਉਹ ਉੱਥੇ ਆ ਜਾ ਸਮਰੀਤ, ਉਧਰ ਆ ਜਾ ਡਰਾਇੰਗ ਰੂਮ ਚ। ਹਾਂ ਉਧਰ
ਮੰਮੀ, ਕਿੰਨਾ ਹਨੇਰਾ ਹੋਇਆ ਨਾ ਡਰਾਇੰਗ ਰੂਮ ਚ।
ਉਹ ਵੀ ਤਾਂ ਤੈਨੂੰ ਦੱਸੀ ਜਾਣ ਡਿਆ ਲਾਈਟਾਂ ਦੇ ਵਿੱਚ।
ਇੱਥੋਂ।
ਚੱਲ
ਲਿਆ ਬੈਗ।
ਚੱਲ ਹੁਣ ਖੇਡੋ ਮੱਲੋ।
ਹੁਣ ਦੱਸ ਵੀ ਪਾਣੀ ਪੀਣਾ ਈ ਕਿ ਜਾਂ ਕੋਲਡ ਡਰਿੰਕ ਪੀਣੀ ਆ?
ਮੈਂ ਅੱਜ ਕੁੱਖ ਨਹੀਂ ਪੀਣਾ।
ਹਾਂ ਬੱਸ ਚ ਮੰਮੀ ਖਾਂਦੀ ਪੀਂਦੀ ਆਈ ਹੋਣੀ ਆ।
ਆਹੋ ਬੱਸ 'ਚ ਕੀ ਖਾਣਾ ਇਹਨੇ ਤੇ ਉੱਥੇ ਬੜਾ ਰੋਣਾ ਪਾਇਆ ਸੀ ਵੀ ਮੈਨੂੰ ਹੋਸਟਲ ਛੱਡ ਆਉਣ ਲੱਗੇ ਤੇ ਮੈਨੂੰ ਨਾਲ ਲੈ ਜਾਓ।
ਹਾਂ ਹਾਂ
ਮਾਂ ਇਹਦੀ ਮੰਨਦੀ ਨਹੀਂ, ਨਾ ਪਿਓ ਹੀ ਮੰਨਦਾ ਸੀ।
ਹਾਂ
ਮੈਂ ਵੀ ਫਿਰ ਕਿਹਾ ਮੈਂ ਹੁਣ ਮੈਂ ਆਈ ਤੇ ਮੈਂ ਲੈ ਕੇ ਜਾਣਾ।
ਚੱਲ ਰੌਣਕ ਲੱਗੀ ਕਿਤੇ।
ਬੜੀ ਰੌਣਕ ਲੱਗੀ ਉੱਥੇ ਵੀ।
ਆਹ ਕਿੱਡੀ ਮੰਮੀ ਤਿਆਰ ਹੋ ਕੇ ਆਈ, ਲਿਪਸਟਿਕਾਂ ਲਾ ਕੇ ਆਈ।
ਹੋਰ ਪਹਿਲਾਂ ਹੀ ਸਮਾਨ ਆ ਬੂਟ ਬਾਟ ਪਹਿਲਾਂ ਹੀ ਤਿਆਰੀ ਕੀਤੀ ਇਹਨੇ, ਕੱਪੜਾ ਲੀੜਾ ਪਾਇਆ ਸੀ।
ਹਾਂ ਚੱਲ ਦੀਦੀ ਨੂੰ ਇੰਨਾ ਕੁ ਸੁੱਖ ਹੋ ਗਿਆ ਇਹਨੂੰ ਹਨਾ, ਉਹ ਸੁੱਖ ਲੈਂਦਾ ਵੀ ਮਾਂ ਤਿਆਰ ਤੁਰ ਹੋ ਜਾਂਦੀ ਆਪੇ।
ਹਾਂ ਹਾਂ ਤਿਆਰ ਤਾਂ ਹੋ ਜਾਂਦੀ।
ਉਹ ਤਾਂ ਨਹੀਂ ਲਾਈਦੀ ਹੁੰਦੀ,
ਮੈਨੂੰ ਸਾਹਮਣੇ ਲੱਭੀ ਤੇ ਮੈਂ ਲਾ ਲਈ।
ਇਹਦਾ ਮੈਂ ਗਲ ਵੱਢ ਦੇਣਾ ਗਲ।
ਹਾਂ
ਵੱਢਣਾ ਹੀ ਪੈਣਾ, ਮਾਮੂ ਕੋ ਡਰ ਕੇ ਰਹਿਣਾ ਵਾ।
ਹਾਂ
ਜਾਂ ਜਾਂ ਆਪਦੀ ਮੰਮੀ ਕੋ ਤਾਂ ਆਪਣੇ ਡ- ਪਾਪਾ ਕੋ ਤਾਂ ਡਰਦੀ ਨੀ ਗੀ, ਹੁਣ ਮਾਮੇ
ਮੈਂ ਤਾਂ ਡਰ
ਹੂੰ
ਕੋ ਤਾਂ ਡਰੇਂਗੀ ਨਾ। ਲੈ
ਮੈਂ ਗਲ ਵੱਢ ਦੇਣਾ ਹੁੰਦਾ ਵਾ।
ਝੂਠ ਹੀ
ਹੋਰ
ਹੂੰ ਝੂਠ ਕਿਉਂ ਏ?
ਵੱਢ ਕੇ ਦਿਖਾ।
ਯਾ ਖਾਣ ਵਾਸਤੇ ਲਿਆ ਕੁੜੀ ਵਾਸਤੇ ਕੋਈ।
ਉਹ ਤੇ ਦਿਖਾ ਨਹੀਂ ਕਹੀ ਜਾਂਦਾ, ਦਿਖਾਓ ਕਹੀ ਜਾਂਦਾ ਮਾਮੂ ਜੀ, ਗੱਲ ਵੱਢ ਕੇ ਦਿਖਾਓ, ਠੀਕ ਆ? ਓਕੇ।
ਹੋਸਟਲ ਪੜ੍ਹਦੀ ਹੈ ਨਾ ਕੁੜੀ। ਕਿੱਦਾਂ ਹੈ ਮੌਜਾਂ ਹੋਸਟਲ?
ਨਾ, ਦਾਲ ਏਦਾਂ ਹੁੰਦੀ ਜਿੱਦਾਂ ਪਾਣੀ ਹੁੰਦਾ।
ਹੂੰ ਹੂੰ
ਇੱਕ ਵੀ ਦਾਲ ਨਹੀਂ ਲੱਭਦੀ।
ਫੋਨ ਵਾਲੀ ਗੱਲ, ਦਾਲ ਏਦਾਂ ਜਿੱਦਾਂ ਪਾਣੀ ਹੁੰਦਾ ਵਾ, ਰੋਟੀ ਏਦਾਂ ਜਿੱਦਾਂ ਪੇੜਾ ਹੁੰਦਾ ਵਾ,
ਹਾਂ
ਹਾਂ ਸਟਾਈਲ ਮਾਰਦੀ ਫੋਨ ਜਿਹੜਾ ਵਾਹ ਵੇਂਦੀ ਆ ਤੇ।
ਹਨਾ? ਹਮ
ਨਹੀਂ,
ਹੂੰ ਹੂੰ
ਉੱਥੇ ਫੋਨ ਕਿੱਥੋਂ ਵੇਖਣਾ ਇਹਨੇ।
ਫੋਨ ਹੀ ਨਹੀਂ ਹੈਗਾ ਉੱਥੇ ਮੇਰੇ ਕੋਲ।
ਹੂੰ
ਚੱਲ ਬਹਿ ਹੁਣ ਦੱਸ, ਚਾਹ ਬਣਾ ਲਾਂ ਕਿ ਕੌਫੀ?
ਕੱਖ ਵੀ ਨਹੀਂ।
ਹਾਂ ਇੰਨਾ ਹੀ ਢਿੱਡ ਭਰ ਗਿਆ ਤੇਰਾ।
ਰੋਟੀ ਖਾਣੇ ਆ,
ਹੁਣ ਰਾ- ਰੋਟੀ ਖਾਇਓ ਰਾਤ ਦਾ ਟਾਈਮ, ਹੁਣ ਇੱਥੇ ਰਹਿਣਾ ਜੋ ਮਰਜ਼ੀ ਬਣਾ ਕੇ ਖਵਾਲਦੀ ਰਹੀ ਇਹਨੂੰ।
ਰੋਟੀ ਖਾਣੇ ਆ,
ਕੋਈ ਨੀ ਮੰਮੀ, ਨਿਆਣੇ ਨੇ ਏਦਾਂ ਵਾ, ਮੈਂ ਕੌਫੀ ਬਣਾ ਬਣਾਣਾ।
ਪਰ ਮੇਰੀ ਗੱਲ ਸੁਣ,
ਕੋਲਡ ਕਾਫੀ।
ਹਾਂ
ਹਾਂ, ਕੋਲਡ ਕਾਫੀ।
ਪਹਿਲਾਂ ਰੋਟੀ ਖਵਾ ਇਹਨੂੰ, ਉੱਥੇ ਵੀ ਕੀਤਾ ਨੇ ਖਾਧੀ ਕਿ ਨਹੀਂ, ਰੋਣ ਡਈ ਸੀ।
ਉੱਥੇ ਨਾਲੇ ਭੂਆ, ਹੋਰ ਗੱਲ ਸੁਣ ਇੱਕ ਮੇਰੀ,
ਤੇ ਬਨਾਨਾ ਸ਼ੇਕ ਬਣਾਦਾ।
ਕੋਲਡ ਕਾਫੀ।
ਹਾਂਜੀ।
ਉੱਥੇ ਤੇ ਤੇਰੀ ਭੂਆ ਫੁੱਫੜ ਨੇ ਬੜਾ ਗੱਦੜ ਪਾਇਆ ਸੀ, ਕਈ ਲਾਮੇ ਦਿੱਤੇ ਮੈਨੂੰ, ਤੁਹਾਡੀ ਕੁੜੀ ਆਉਂ ਕਰਦੀ, ਤੁਹਾਡੀ ਕੁੜੀ ਜਾਉਂ ਕਰਦੀ ਆ।
ਕੀ ਗੱਲ ਹੋ ਗਈ?
ਉਹਨਾਂ ਨੇ ਤੇ ਮੇਰਾ ਉੱਥੇ ਦਿਮਾਗ ਹੀ ਖਾ ਲਿਆ।
ਅੱਛਾ।
ਉਹੋ ਹੀ ਕੁੱਤੀ ਚੀਕਾ ਜਿਹਾ ਚੱਲੀ ਜਾਂਦਾ ਉਹਨਾਂ ਦਾ।
ਲੈ ਲਓ।
ਆਹ।
ਮੰਡੇ ਜਾਓ ਫਿਰ, ਸਮਰੀਤ ਨੂੰ ਤੇ ਕੋਲਡ ਡਰਿੰਕ ਲਿਆ ਦੋ, ਰੈਡੀ ਰੱਖੀ ਹੈ ਫਰਿੱਜ ਲੈ ਕੇ।
ਮੈਂ ਕੋਲਡ ਕਾਫੀ ਬਣਾਉਣਾ ਇਹਨੂੰ।
ਹੂੰ।
ਭੂਆ ਦੇ ਕੰਮ ਉਦਾਂ ਦੇ ਹੀ ਆ।
ਉਹ ਉਹਨਾਂ ਦੇ ਉਦਾਂ ਦੇ ਰਹੇ ਆ। ਉਹ ਜੇ ਉਧਰ ਚਲ ਜਾਓ ਤੇ ਉਧਰ ਲੜਾਈ, ਜੇ ਉਧਰ ਚਲ ਜਾਓ ਤਾਂ ਤਾਂ ਲੜਾਈ।
ਗੁਰੂਵਾਰ ਤੈਨੂੰ ਡੀਕ ਡੀਕ ਕੇ ਸੌਂ ਗਿਆ ਹੀ ਹੁਣ।
ਆਂਦੀ ਇੱਧਰ ਨਹੀਂ ਆਈ, ਉਧਰ ਤੋਂ ਕੁੜੀ ਆਪਣੀ ਵੱਲ ਪਹਿਲਾਂ ਆਉਂਦੀ।
ਆਹੋ। ਅੱਛਾ।
ਉਹਨੇ ਫੁ-
ਬੜੀ ਪਰੇ।
ਹੁਣ ਜਦੋਂ ਅਗਲੀ ਵਾਰ ਜਾਣਾ ਨਾ ਆਪਾਂ ਭੂਆ ਕੋਲ ਜਾਣਾ ਹੁਣ।
ਆਹ। ਆ ਭੂਆ ਕੋ ਦੋ ਦਿਨ ਰਹਿ ਕੇ ਚੰਗੀਆਂ ਭੂਆ ਦੀਆਂ ਹੁਣ ਤਸੱਲੀਆਂ ਕਰਾ ਕੇ ਆਉਣਾ।
ਉਦੋਂ ਭੂਆ ਹਰ ਵਾਰੀ ਵਿਚਾਰੀ ਨਾਰਾਜ਼ਗੀ ਕਰਦੀ, ਅਸੀਂ ਵੀ ਧਿਆਨ ਨਹੀਂ। ਆਹੋ।
ਭੂਆ ਦੇ ਨਹੀਂ, ਫੁੱਫੜ ਦੀ ਕਰਾਵਾਂਗੇ ਆਪਾਂ।
ਆਹੋ ਚਲੋ।
ਬਸ ਮੰਮੀ ਇੰਨਾ ਮੁੜ ਘੁੜ ਕੇ ਗੱਲ ਉੱਥੇ ਖੜਨੀ ਹੁੰਦੀ ਆ ਆਪਣੀ।
ਆਹੋ ਤੇ ਫਿਰ ਏਦਾਂ ਹੀ ਆ ਨਾ ਫਿਰ।
ਆਹੋ।
ਨਹੀਂ ਨਹੀਂ, ਮਨਪ੍ਰੀਤ ਬੜਾ ਉਹਨਾਂ ਦਾ ਇੱਕ ਦੂਜੇ ਨੂੰ ਸੜੀਆਂ ਗੱਲਾਂ, ਚੋਭਵੀਆਂ ਗੱਲਾਂ, ਬੜਾ ਮਨ ਮੇਰਾ ਦੁਖੀ ਜਿਹਾ ਹੋਇਆ ਵੀ ਦੱਸ ਆਈ ਤੇ ਮੈਂ ਘੜੀ ਪਾ ਲਵਾਂ ਤੇ ਕੀ ਇਹਨਾਂ ਦੀਆਂ ਗੱਲਾਂ ਸੁਣਾਂ, ਸਾਹਮਣੇ ਬਤਕੋਈਆਂ ਕਰੀ ਜਾਂਦੀਆਂ।
ਹੂੰ। ਹੂੰ। ਆਹੋ, ਉਹਨਾਂ ਇਹ ਨਾ ਲਾ ਲਾ ਕੇ ਗੱਲਾਂ ਕਰਨ ਦੀ ਬੜੀ ਆਦਤ।
ਹੱਥੀਂ ਖੜ ਕੇ ਤੇ ਬੰਦਾ ਇੰਨੀਆਂ ਗੱਲਾਂ ਕਰੇ ਫਿਰ ਬੰਦਾ ਚੰਗਾ ਜਿਹਾ ਨਹੀਂ ਲੱਗਦਾ ਹਨਾ। ਨਾਲੇ ਕਰਨ ਵੀ ਕੱਕੋ ਨਹੀਂ ਉਹਦੀ ਮਾਂ ਕੋ।
ਹੂੰ।
ਆ ਵੀ ਏਦਾਂ ਕਹਿੰਦੀ ਮਾਂ ਦੇ ਮਗਰ ਲੱਗ ਕੇ, ਆ ਵੀ ਏਦਾਂ ਕਰਦੀ, ਇਹਨੇ ਮਾਂ ਤੇ ਚਲ ਜਾਣਾ।
ਹੂੰ।
ਮਾਸਾ ਕੁ ਜਿੰਨੀ ਕੁੜੀ ਨੂੰ ਨੱਪੀ ਜਾਂਦੀਆਂ। ਚੱਲ ਹੁਣ ਦੋ ਚਾਰ ਹੁਣ ਦੋ ਚਾਰ ਦਿਨ ਰਹੂਗੀ, ਇਹਦਾ ਵੀ ਦਿਲ ਹੋਰ ਤੇ ਹੋਰ ਤੇ ਹੋਊਗਾ।
ਚੱਲ ਕੋਈ ਨੀ, ਤੂੰ ਨਾ ਧਿਆਨ ਦਿਆ ਕਰ, ਠੀਕ ਆ? ਆਹ ਵੇਖੀ ਮੋਟੀ ਕਰਕੇ ਘੱਲ ਦੇ ਨਾਨਕਿਆਂ ਤੋਂ ਕੁੜੀ, ਘਿਓ ਮੱਖਣ ਖਵਾਲ ਕੇ, ਘਰ ਦੀਆਂ ਸਾਡੀਆਂ ਮੱਝਾਂ ਵਾ।
ਆਹ। ਆਹ। ਪਤਾ ਨਾਲੇ ਪਤਾ ਲੱਗੂ ਖਾਂਦੇ ਪੀਂਦੇ ਘਰ ਦੀ ਏ।
ਆਹ। ਚੱਲ ਫਿਰ ਮੈਂ ਲਿਆਉਣੀ, ਕਰੋ ਨਾਨੀ ਦੋਤੀ ਗੱਲਾਂ ਤੇ।
ਹੁਣ ਜੀ ਲੱਗਾ ਤੇਰਾ? ਪਸੰਦ ਆਈ ਮਾਮੀ?
ਹੂੰ।
ਮਾਂ ਨੂੰ ਦੱਸੀ ਵੀ ਮਾਮੀ ਕਿੱਡੀ ਖੁਸ਼ ਹੋਈ। ਉਹ ਕਹਿੰਦੀ ਸੀ ਨਾ ਵੀ
ਹੂੰ। ਉਹ ਤੇ ਉੱਥੇ ਹੀ ਕਹਿੰਦੇ ਰਹਿੰਦੇ ਸੀ ਕਿ ਮਾਮੀ ਤੇਰੀ ਨੇ ਬੜੀਆ ਸੇਵਾ ਕਰਨੀ, ਜਿਹੜੀ ਤੂੰ ਉੱਥੇ ਕਿੰਨੀ ਦਿਨੀ ਜਾਨੀ ਆ, ਮੇਰੀ ਮਾਂ ਹੀ ਤੈਨੂੰ ਬਣਾ ਕੇ ਦਿੰਦੀ ਸੀਗੀ। ਪਰ ਇੱਥੇ ਤੇ ਨਹੀਂ ਲੱਗਣ ਡਿਆ ਏਦਾਂ ਕਿ ਮਾਮੀ ਮੇਰੇ ਵਾਸਤੇ ਕਦੀ ਸੇਵੀਆਂ ਬਣਾਈਆਂ, ਮਾਮੀ ਕਹਿੰਦੇ ਮੈਂ ਹੋਰ ਵੀ ਚੀਜ਼ਾਂ ਬਣਾਈਆਂ।
ਪੁੱਤ ਮਾਮੀ ਤੇਰੀ ਬੜੀ ਚੰਗੀ ਆ, ਉਹ ਨਨਾਣ ਭਰਜਾਈ ਆ ਨਾ ਤਾਂ ਇੱਕ ਟਿੱਕੀ ਲੱਗੀ ਰਹਿੰਦੀ ਆ। ਹੁਣ ਤੈਨੂੰ ਤਾਂ ਪਤਾ ਨਾ ਵੀ ਮਾਮੀ ਕਿੱਡਾ ਚਾਅ ਕਰਨ ਡਈ, ਮਾਮਾ ਕਿੱਡਾ ਚਾਅ ਕਰਨ ਡਿਆ ਵਾ।
ਹੂੰ।
ਮੇਰੇ ਵਾਸਤੇ ਤੇ ਮੇਰੀ ਧੀਆਂ ਤੋਂ ਵੱਧ ਕੇ ਆਏ।
ਹੂੰ।
ਹੈ ਕਿ ਨਹੀਂ ਕਿੱਡੀ ਚੰਗੀ? ਇੱਥੇ ਆ ਜਾ। ਆਹੋ।
ਮਾਮੀ ਆ ਗਈ।
ਆ ਲਓ ਮਾਂ।
ਮੈਨੂੰ ਰਹਿਣ ਦੇਣਾ, ਇਹਨੂੰ ਦੇ ਦੇਣਾ ਸੀ ਕੁੜੀ ਨੂੰ।
ਚੱਲ ਕੋਈ ਨੀ, ਪੀਓਗਾ। ਲੈ ਸੁਣ। ਗੁਰਵਰ ਡੀਕ ਡੀਕ ਕੇ ਤੇ ਸੌਂ ਹੀ ਗਿਆ।
ਸੌਂ ਗਿਆ।
ਹਾਂ, ਹੁਣ ਬੜੀ ਜਿੱਦੇ ਜੇ ਪਿਆ ਸੀਗਾ।
ਕਵੇਲਾ ਬੱਸਾਂ ਦੇ ਵਿੱਚ ਇੱਕ ਵੇਲਾ ਹੋ ਗਿਆ, ਹੁਣ ਇਹ ਆਰੇ ਲੱਗੇ ਰਿਹਾ ਕਰਨਾ ਇਹਨਾਂ ਨੇ, ਉਹਦਾ ਜੀ ਲੱਗਾ ਰਹਿਣਾ ਇਹਨਾਂ।
ਆਹੋ।
ਜੇ ਹੁਣ ਉਹ ਸੌਂ ਗਿਆ,
ਇੱਥੇ ਕੌਣ ਵਾ?
ਜੇ ਸੌਂ ਗਿਆ ਉਹਨੇ ਤੇ ਰਾਤ ਨੂੰ ਉੱਠਣਾ ਫਿਰ।
ਨਹੀਂ, ਉਹਨੂੰ ਮੈਂ ਉਠਾ ਲੈਣਾ ਵਾ ਹੁਣ।
ਅੱਛਾ।
ਬਸ ਤੂੰ ਖਾ ਪੀ ਲੈ ਤੇ ਫਿਰ ਉਹਨੂੰ ਉਠਾ ਲਾਂਗੇ।
ਮੁੜੇ ਖੇਡ ਲਿਓ। ਹੂੰ।
ਉਹਨੇ ਤੂੰ ਉਠਾਈ ਨਾ, ਫਿਰ ਉਹਨੇ ਉੱਠ ਜਾਣਾ ਵਾ।
ਮੈਂ ਨਾ ਦੀਦੀ ਆਈ ਡੀਕਣ ਡਿਆ ਸਵੇਰ ਦਾ ਹੀ।
ਆਹੋ।
ਇੱਕੋ ਜਿਹੇ ਨਿਆਣੇ ਹੁਣ ਤੇ ਖੇਡਦੇ ਆ ਨਾ, ਉਹ ਵੀ ਇਕੱਲਾ ਵਿਚਾਰਾ ਡਾਵਾਂ ਡੋਲ ਤੁਰਿਆ ਫਿਰਦਾ।
ਹੂੰ। ਅਮਨ, ਨਿਆਣੇ ਤੇ ਓਦਾਂ ਚਾਹੀਦੇ ਚਾਰ ਹਨਾ, ਪਰ ਹੁਣ ਮਹਿੰਗਾਈ ਦੇ ਹਿਸਾਬ ਨਾਲ ਦੋ ਹੀ ਬੜੇ ਆ ਵੀ, ਪਰ ਇਹ ਵੀ ਦੋ ਪ੍ਰਮਾਤਮਾ ਦੇ ਦੇ।
ਚਾਰ, ਆਹ। ਦੋ ਹੀ।
ਮੈਂ ਤਾਂ ਅੱਗੇ ਮਨਜੋਤ ਨਾਲ ਗੱਲ ਕਰਨ ਡਈ ਤੇ ਦੀਦੀ ਉਹਨਾਂ ਨੂੰ ਵੀ ਵੇਖਣਾ ਹੀ ਚਾਹੀਦਾ, ਹੁਣ ਸਮਰੀਤ ਵੱਡੀ ਹੁੰਦੀ ਜਾਂਦੀ ਹੈ।
ਹਾਂ।
ਚੱਲ ਪ੍ਰਮਾਤਮਾ ਉਹਨਾਂ ਨੂੰ ਵੀ ਦਵੇ ਤੇ।
ਚਲੋ ਆਪੇ ਮਾਲਕ ਦਊਗਾ।
ਆਹੋ।
ਐਡੀ ਛੇਤੀ ਪੀ ਲਿਆ?
ਤੇ ਹੋਰ ਐਵੇਂ ਵੇਖਦੇ ਰਹਿਣਾ ਸੀ, ਆ ਗੈਸ ਨਿਕਲ ਗਈ ਫੇਰ ਕੀ ਫਾਇਦਾ ਸੀ ਪੀਣ ਦਾ।
ਗੈਸ ਨਿਕਲ ਕੇ ਤੇ ਫੀਨ ਪੀਣ ਦਾ ਫਾਇਦਾ ਉਹਦਾ, ਨਹੀਂ ਤੇ ਗਲੇ 'ਚ ਲੱਗਦੀ ਰਹਿੰਦੀ।
ਤੇਰੇ ਲੱਗਦਾ, ਮੇਰੇ ਨੀ ਲੱਗਦਾ। ਮੇਰਾ ਹੁਣ ਬੁੱਢਾ ਗਲ ਚੱਟ ਅੰਦਰ ਡਿੱਪਿਆ, ਉਹਦੇ ਗੈਸ ਦਾ ਪਤਾ ਨੀ ਲੱਗਾ।
ਮੰਮੀ ਕਿੰਨੀਆਂ ਗੱਲਾਂ ਕਰਦੀ ਹੈ।
ਹਾਂ, ਬੜੀ ਤੇਜ਼ ਵਾ ਕੇ।
ਪੁੱਛ ਲੋ ਜੀ।
ਇਹਨੇ ਤੇ ਸਾਰਿਆਂ ਨੂੰ ਉੱਥੇ ਰਾਹ ਪਾਇਆ, ਭੂਆ ਨੂੰ ਆਂਦੇ ਖੂਨ ਨੀ ਦਿੰਦੀ ਏ।
ਹਾਂ। ਨਾ ਕਰਿਆ ਕਰ, ਭੂਆ ਤੇਰੀ ਮੰਮੀ ਦੀ ਵਿਚੋਲਣੀ ਆ।
ਭੂਆ ਤੇ ਤੜ। ਆਹੋ, ਕਹਿੰਦੀ ਮਾਂ।
ਮੈਂ ਭੂਆ ਨਹੀਂ ਬਣਾਉਣਾ, ਮੈਂ ਨਾਮ ਲੈ ਕੇ ਬੁਲਾਇਆ ਕਰਨਾ।
ਹਾਂ।
ਆਹ।
ਅੱਛਾ, ਨਾਮ ਨਹੀਂ ਬੁਲਾਈ ਦੇ ਪੁੱਤ।
ਕਿਉਂਕਿ ਫਿਰ ਫਿਰ ਮੰਮਾ ਨੇ ਕਹਿਣਾ ਉਹ ਹੀ ਤੇਰੀ ਭੂਆ, ਜਾ ਚਲ ਜਾ।
ਹੂੰ।
ਫਿਰ ਮੈਨੂੰ ਇੱਥੇ ਮੰਮਾ ਕਹਿੰਦੇ ਹੈਗੇ ਕਿ ਉਹ ਤੇਰੀ ਨਾਨੀ ਆ, ਨਾਨੀ ਕਿਹਾ ਕਰ।
ਹੂੰ। ਹਾਂ।
ਮੈਂ ਕਿਹਾ ਫਿਰ ਤੇ ਤੁਸੀਂ ਕਿਆ ਕਰਨਾ, ਉਹ ਤੇਰੀ ਨਾਨੀ, ਜਾ ਚਲ ਜਾ।
ਹੂੰ।
ਫਿਰ ਮੈਂ ਨਾਨੀ ਬਣ ਜਾ ਕੇ ਕੀ ਕਰਨਾ?
ਅੱਛਾ, ਤੇ ਇਹ ਵਾਂਡੇ ਕੈਂਸਲ ਹੋਣ ਤੋਂ ਡਰਦੀ ਆ।
ਵਾਡੇ ਕੈਂਸਲ ਦਾ, ਆਹੋ, ਤੇ ਦਾਦੀ ਕਹਿੰਦੀ ਇਹਨੂੰ।
ਅੱਛਾ।
ਨਾਨੀ ਦਾਦੀ ਸਭ ਕੁਝ ਹੀ ਹੈਗੇ।
ਆਹੋ।
ਆ।
ਨਾਨੀ ਦਾਦੀ, ਨਾਨੀ ਦਾਦੀ।
ਹੈਂ? ਆਹੋ।
ਹਮ,
ਭੂਆ, ਚਾਚੀ।
ਭੂਆ, ਨਾਨੀ।
ਆਹ, ਭੂਆ ਨਾਨੀ ਤੇ ਭੂਆ ਦਾਦੀ।
ਆਹ ਕਈ ਵਾਰੀ ਨਿਆਣੇ ਕਹਿ ਦਿੰਦੇ ਹੁੰਦੇ ਨਾ, ਜੋ ਮਾਂ ਪਿਓ ਦੇ ਲੱਗਦਾ ਵਾ ਉਹ ਵੀ।
ਮੈਂ ਤੇ ਘਰੇ
ਪਹਿਲਾਂ ਪਹਿਲਾਂ ਹਜੇ ਰਿਸ਼ਤੇਦਾਰੀਆਂ ਬਥੇਰੀਆਂ ਸੀ, ਆ ਹੁਣ ਹੀ ਲੋਕਾਂ ਨੇ ਆਂਟੀ ਅੰਕਲ ਕਰ ਦਿੱਤੇ ਆ, ਕੋਈ ਵੱਡਾ ਵੀ ਤੇ ਕੋਈ ਨਿੱਕਾ ਵੀ, ਇਸ ਪਾਸੇ ਇਹੋ ਕੁਛ ਹੀ ਆ।
ਹਾਂ। ਆਹੋ।
ਅੱਗੇ ਦਾਦੀ ਉਹ ਗੱਲ ਭੂਆ ਹੋਣੀ ਆ, ਜੇ ਭੂਆ ਫੁੱਫੀਆਂ ਕੋ
ਹੂੰ।
ਤੇ ਮੰਮੀ ਠੀਕ ਮੰਮੀ ਠੀਕ ਵੀ ਆ ਅੰਡਰ ਆਂਟੀ।
ਜਾਣਾ ਨਿਆਣੇ ਨੇ, ਦੂਰ ਦੀ ਰਿਸ਼ਤੇਦਾਰੀ ਦਾ ਪਤਾ ਲੱਗ।
ਹਾਂਜੀ।
ਹੂੰ, ਹਾਂਜੀ।
ਅੰਕਲ ਲੱਗੀ ਕੰਮ ਨਿਬੜਿਆ ਨਹੀਂ।
ਲਾ ਤਾਂ ਨਹੀਂ ਨਾ ਪੈਗ ਕਿਤੇ?
ਨਹੀਂ, ਮੈਂ ਜ਼ਬਾਨ ਫਸਾ ਗਈ।
ਆਹੋ, ਮੈਨੂੰ ਤੇ ਹੋਰ ਖਤਰਾ ਪੈ ਗਿਆ।
ਮੇਰੇ ਮਗਰੋਂ ਗਿਆ ਤੇ ਨਹੀਂ ਬਾਹਰ ਨੂੰ ਕਿਤੇ?
ਨਹੀਂ ਜਾਂ ਕੀ ਹੁੰਦਾ ਵਾ ਰਿਸ਼ਤੇ ਹੋਏ ਨਾ ਰਿਸ਼ਤਾ ਹੋਇਆ ਨਹੀਂ ਜਾਣਿਆ ਮੇਰੇ ਕੋਲ।
ਨਹੀਂ। ਹਾਂ। ਹਾਂ।
ਕੀ ਪਤਾ ਕੀ ਖਾ ਲਿਆ ਤੂੰ ਅੱਜ, ਠੀਕ ਵੀ ਆ?
ਪਤਾ ਨਹੀਂ।
ਮੰਮੀ ਨੇ ਦਾਲ ਲਾ ਲਿਆ ਨਾ ਪੱਕਾ।
ਨਹੀਂ ਨਹੀਂ।
ਹੂੰ।
ਨਹੀਂ ਤੇ ਦਾ ਇਹਨੇ ਬ- ਗਿਆ ਹੀ ਬਾਹਰ ਮੇਰੇ ਮਗਰੋਂ।
ਦਾਲ ਆਉਂਦਾ ਮੰਮੀ ਕੋਈ ਪਤਾ ਲੱਗਦਾ ਵਾ?
ਨਹੀਂ ਨਹੀਂ।
ਏਦਾਂ ਨਾ ਕਹੋ ਮੈਨੂੰ ਮਾਮੂ ਨੂੰ।
ਆਹੋ।
ਉਹ ਨਹੀਂ, ਮੈਂ ਕਿੱਦਾਂ ਲਾਇਆ।
ਹੈ, ਇਹ ਕੀ ਕਰਦੇ ਫਿਰਦੇ?
ਕੀ ਪਤਾ, ਖੁਸ਼ੀ ਜੀ ਖੁਸ਼ੀ ਦੋਤੀ ਆਈ ਹੈ ਨਾ, ਭਾਣਜੀ ਆਈ, ਖੁਸ਼ੀ ਚ ਹੀ ਉਹ ਬੜਾ ਡਿਆ ਬੌਂਦਲ ਗਿਆ ਉਹ ਜਾਪਦਾ।
ਚੱਲ ਸਮ ਹੈ। ਹਾਂ। ਹਾਂ, ਮੰਮੀ ਤਾਂ ਗੱਲ ਕਰਨ ਡੇ ਆਪਾਂ ਤੇ ਹੁਣ ਗਾਂ ਨਾ ਕਿਸੇ ਦੀ ਨਿਆਣੇ ਦੀ ਮਾਸੀ ਹੈ, ਨਾ ਭੂਆ, ਤੇ ਨਾ ਹੀ ਨਾ ਹੀ ਕੋਈ ਭੈਣ, ਨਾ ਹੀ ਕੁਛ।
ਹਾਂ। ਆਹ। ਨਾ ਭੂਆ, ਹੋਰ ਰਿਸ਼ਤੇਦਾਰੀਆਂ ਮੁੱਕਦੀਆਂ ਜਾਂਦੀਆਂ ਆ ਵੀ ਰਿਸ਼ਤੇਦਾਰੀਆਂ ਮੁੱਕਦੀਆਂ ਹਾਂ।
ਹਾਂ, ਤੇ ਹੁਣ ਰਿਸ਼ਤੇ ਵੀ ਨਹੀਂ ਲੱਭਣ ਡੇ ਮੁੜ ਘੁੜ ਕੇ ਨਿਆਣਿਆਂ ਲਈ, ਕੁੜੀਆਂ ਦੇ ਤਾਂ ਘਾਟਾ ਹੀ ਬੜਾ ਪੈ ਗਿਆ।
ਘਾਟਾ ਹੀ ਬੜਾ ਪੈ ਗਿਆ, ਬੜਾ ਔਖਾ।
ਆਹੋ। ਚੱਲ ਮੱਟੋ ਬਹਿ, ਮੈਂ ਆ ਗਈ।